ਦੁਨੀਆ ਭਰ ਦੇ ਵਿੱਚ ਕਾਰਗਿਲ ਵਿਜੈ ਦਿਵਸ ਮਨਾਇਆ ਜਾ ਰਿਹਾ ਹੈ। ਖਾਸ ਕਰਕੇ ਜਿਹੜੇ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ, ਉਹ ਵੀ ਇਸ ਸਮਾਰੋਹ ਦੇ ਵਿੱਚ ਸ਼ਾਮਿਲ ਹੋਣ ਦੇ ਲਈ ਜਾ ਰਹੇ ਨੇ। ਇਸ ਮੰਚ ਤੋਂ ਅਸੀਂ ਉਹਨਾਂ ਸ਼ਹੀਦਾਂ ਨੂੰ ਜਿਨ੍ਹਾਂ ਨੇ ਦੇਸ਼ ਦੇ ਲਈ ਕੁਰਬਾਨੀਆਂ ਦਿੱਤੀਆਂ, ਉਹਨਾਂ ਨੂੰ ਸਤ-ਸਤ ਨਮਨ ਕਰਦੇ ਹਾਂ।
ਪਾਕਿਸਤਾਨ ਨੇ ਹਿੰਦੁਸਤਾਨ ਦੀ ਦੋਸਤੀ ਦਾ ਹੱਥ ਮੰਨਦਿਆਂ ਬੇਈਮਾਨੀ ਕਰਕੇ ਕੋਸ਼ਿਸ਼ ਕੀਤੀ ਭਾਰਤ ਦੇ ਕਬਜ਼ੇ ਤੇ ਆਪਣਾ ਕਬਜ਼ਾ ਜ਼ਮਾਉਣ ਦੀ, ਪਰ ਸਾਡੇ ਜਿਹੜੇ ਨੌਜਵਾਨ ਹੈ, ਸਾਡੇ ਜਿਨ੍ਹਾਂ ਨੇ ਸ਼ਹਾਦਤ ਦਿੱਤੀ ਫੌਜੀਆਂ ਨੇ, ਉਹਨਾਂ ਨੂੰ ਜਿਨ੍ਹਾਂ ਨੂੰ ਆਪਾਂ ਅੱਜ ਦੇ ਦਿਨ ਦੇ ਉੱਤੇ ਨਤਮਸਤਕ ਹੋ ਰਹੇ ਹਾਂ, ਜਿਨ੍ਹਾਂ ਲਈ ਸਿਰ ਝੁਕਾ ਰਹੇ ਹਾਂ, ਪੂਰਾ ਹਿੰਦੁਸਤਾਨ ਸਿਰ ਝੁਕਾ ਰਿਹਾ ਉਹਨਾਂ ਲਈ।
ਹੂੰ
ਪ੍ਰਧਾਨ ਮੰਤਰੀ ਨੇ ਅੱਜ ਸਵੇਰੇ ਇੱਕ ਬਹੁਤ ਹੀ ਸਤਿਕਾਰ ਵਾਲਾ ਭਾਵਿਕ ਜਿਹੜਾ ਸੁਨੇਹਾ ਕਾਰਗਿਲ ਦੇ ਸ਼ਹੀਦਾਂ ਦੇ ਪ੍ਰਤੀ ਸਮਰਪਿਤ ਕੀਤਾ ਔਰ ਨਾਲ ਇਹ ਵੀ ਕਿਹਾ ਕਿ ਪਾਕਿਸਤਾਨ ਜਿਹੜਾ ਹੈਗਾ ਉਹਦੀਆਂ ਭਵਿੱਖ ਦੇ ਵਿੱਚ ਵੀ ਕੋਈ ਅਜਿਹੀਆਂ ਸਾਡੇ ਮੁਲਕ ਦੇ ਖਿਲਾਫ ਜਿਹੜੀਆਂ ਚਾਲਾਂ ਹੈਗੀਆਂ, ਉਹ ਚਾਲਾਂ ਨੂੰ ਕਾਮਯਾਬ ਨਹੀਂ ਹੋਣ ਦਿੱਤਾ ਜਾਏਗਾ।
ਹੂੰ ਅਮਰੀਕਾ ਦੇ ਨਾਲ ਸੰਬੰਧ ਠੀਕ ਰੱਖੇ ਜਾ ਸਕਦੇ ਨੇ, ਰੂਸ ਦੇ ਨਾਲ ਰੱਖੇ ਜਾ ਸਕਦੇ ਨੇ, ਹੋਰ ਮੁਲਕਾਂ ਦੇ ਨਾਲ ਰੱਖੇ ਜਾ ਸਕਦੇ ਨੇ, ਕੀ ਪਾਕਿਸਤਾਨ ਦੇ ਨਾਲ ਦੋਸਤੀ ਦਾ ਹੱਥ ਨਹੀਂ ਵਧਾਇਆ ਜਾ ਸਕਦਾ?
ਸਾਡੇ ਲਈ ਤਾਂ ਦੋਸਤੀ ਹੋਰ ਵੀ ਬਹੁਤ ਜ਼ਿਆਦਾ ਅਹਿਮ ਹੈ। ਸਾਡੇ ਚੋਂ ਅੱਜ ਵੀ ਹਜ਼ਾਰਾਂ ਦੀ ਗਿਣਤੀ 'ਚ ਅਜਿਹੇ ਪਰਿਵਾਰ ਹੋਣਗੇ ਜਿਨ੍ਹਾਂ ਦੇ ਵੱਡੇ ਵਡੇਰੇ, ਜਿਨ੍ਹਾਂ ਦਾ ਪਿਛੋਕੜ ਪਾਕਿਸਤਾਨ ਨਾਲ ਜੁੜਿਆ ਹੋਇਆ। ਜਦੋਂ ਸਾਡੇ ਮੁਲਕ ਦੀ ਵੰਡ ਹੋਈ, ਜਿਹੜੀ ਕਿ ਅਨਨੈਚੁਰਲ ਵੰਡ ਹੋਈ, ਜਿਹੜੇ ਸਾਡੇ ਬਾਹਰਲੇ ਹੁਕਮਰਾਨ ਉਹਨਾਂ ਵੱਲੋਂ ਸਾਡੇ ਮੁਲਕ ਨੂੰ ਵੰਡਿਆ ਗਿਆ, ਤਾਂ ਬਹੁਤ ਸਾਰੀਆਂ ਯਾਦਾਂ, ਬਹੁਤ ਸਾਡੇ ਜਿਹੜੇ ਧਾਰਮਿਕ ਸਥਾਨ ਹੈ, ਜਿੱਦਾਂ ਆਪਾਂ ਗੁਰੂ ਨਾਨਕ ਦੇਵ ਜੀ ਦੇ ਕਰਤਾਰਪੁਰ ਸਾਹਿਬ ਲਾਂਘੇ ਦੀ ਗੱਲ ਕਰਦੇ ਹਾਂ, ਇਸ ਤਰ੍ਹਾਂ ਹੀ ਬਹੁਤ ਸਾਰੇ ਹਿੰਦੂਆਂ ਦੇ ਵੀ ਸਥਾਨ ਹੈਗੇ ਆ ਪਾਕਿਸਤਾਨ ਦੇ ਅੰਦਰ ਰਹਿ ਗਏ ਆ। ਵੱਡੇ ਵਡੇਰਿਆਂ ਦੀਆਂ ਯਾਦਾਂ ਉਹਨਾਂ ਦੀਆਂ, ਕਿਸ ਕਦਰ ਜਿਹੜਾ ਮੁਲਕ ਦੀ ਤਬਾਹੀ ਹੋਈ, ਹਜ਼ਾਰਾਂ ਹਜ਼ਾਰਾਂ ਬੇਕਸੂਰ ਲੋਕ ਚਾਹੇ ਪਾਕਿਸਤਾਨ ਵਾਲੇ ਪਾਸੇ ਹੋਣ ਚਾਹੇ ਸਾਡੇ ਵਾਲੇ ਪਾਸੇ ਹੋਣ, ਜਿਹੜਾ ਹੈਗਾ ਉਹ ਨਿਹੱਥੇ ਹੀ ਮਾਰੇ ਗਏ, ਕੋਹੇ ਗਏ, ਬਹੁਤ ਕੁਝ ਵਾਪਰਿਆ। ਪੰਜਾਬੀ ਖਾਸ ਤੌਰ ਤੇ ਚਾਹੁੰਦੇ ਆ ਕਿ ਪਾਕਿਸਤਾਨ ਨਾਲ ਦੋਸਤੀ ਦਾ ਹੱਥ ਵਧਾਇਆ ਜਾਣਾ ਚਾਹੀਦਾ, ਸਾਡਾ ਵਪਾਰਕ ਲਾਂਘਾ ਖੁੱਲ੍ਹਣਾ ਚਾਹੀਦਾ, ਵਾਹਗਾ ਬਾਰਡਰ ਖੁੱਲ੍ਹਣਾ ਚਾਹੀਦਾ ਦੋਨਾਂ ਮੁਲਕਾਂ ਲਈ।
ਸੁਖਬੀਰ ਸਿੰਘ ਬਾਦਲ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਪੇਸ਼ ਹੋਏ ਤਾਂ ਉਹਨਾਂ ਨੇ ਗਿਆਨੀ ਰਘੁਬੀਰ ਸਿੰਘ ਜੀ ਨੂੰ ਆਪਣਾ ਬੰਦ ਲਿਫਾਫਾ ਸੌਂਪਿਆ ਤੇ ਹੁਣ ਉਹ ਬੰਦ ਲਿਫਾਫਾ ਵੀ ਸੁਰਖੀਆਂ ਦੇ ਵਿੱਚ ਹੈ, ਤਾਂ ਸਾਰੇ ਇਹ ਕਹਿ ਰਹੇ ਨੇ ਕਿ ਉਸ ਨੂੰ ਜਨਤਕ ਕੀਤਾ ਜਾਣਾ ਚਾਹੀਦਾ ਹੈ, ਕੋਈ ਵੀ ਗੱਲ ਲੁਪਾ ਲੁਕਾ ਚੁਕਾ ਕੇ ਨਹੀਂ ਰੱਖਣੀ ਚਾਹੀਦੀ।
ਜਦ ਤੱਕ ਉਹ ਲਿਫਾਫਾ ਜਿਹੜਾ ਹੈਗਾ ਪੰਜ ਸਿੰਘ ਸਾਹਿਬਾਨ ਦੇ ਅੱਗੇ ਪੇਸ਼ ਨਹੀਂ ਹੁੰਦਾ, ਉਹਦੇ ਤੇ ਡਿਸਕਸ਼ਨ ਨਹੀਂ ਹੁੰਦੀ, ਤਾਂ ਕਿਸੇ ਨੂੰ ਕੋਈ ਅਧਿਕਾਰ ਨਹੀਂ ਉਹ ਬੰਦ ਲਿਫਾਫੇ ਨੂੰ ਬਾਹਰ ਨਸ਼ਰ ਕਰਨ ਦਾ, ਕਿਉਂਕਿ ਜੇ ਬੰਦ ਲਿਫਾਫਾ ਉਸ ਮੀਟਿੰਗ ਤੋਂ ਪਹਿਲਾਂ ਹੀ ਨਸ਼ਰ ਹੋ ਜਾਂਦਾ ਹੈ, ਦੇਖੋ ਮੰਗ ਕਰਨ ਨੂੰ ਤਾਂ ਕੋਈ ਵੀ ਮੰਗ ਕਰ ਸਕਦਾ, ਪਰ ਜਿਹੜੇ ਸਿੰਘ ਸਾਹਿਬਾਨ ਆ ਉਹਨਾਂ ਦੀ ਇੱਕ ਜ਼ਿੰਮੇਵਾਰੀ ਹੈ, ਰਿਸਪੌਂਸੀਬਿਲਟੀ ਹੈ, ਜਿਹੜੇ ਮਾਮਲੇ ਦੇ ਉੱਤੇ ਅਜੇ ਤੱਕ ਡਿਸਕਸ਼ਨ ਨਹੀਂ ਹੋਈ, ਬਹਿਸ ਨਹੀਂ ਹੋਈ, ਕੋਈ ਫੈਸਲੇ ਬਾਰੇ ਵਿਚਾਰਿਆ ਨਹੀਂ ਗਿਆ, ਸੋ ਜਨਤਕ ਕਿੱਦਾਂ ਹੋ ਸਕਦਾ?
ਹੂੰ ਹੂੰ ਹੂੰ
ਸੋ ਤਦ ਤੱਕ ਤਾਂ ਮੈਨੂੰ ਉਮੀਦ ਹੈ ਕਿ ਜਨਤਕ ਨਹੀਂ ਹੋਏਗਾ ਇਹ ਮਾਮਲਾ, ਪਰ ਜਿਉਂ ਹੀ ਜਦੋਂ ਇਹ ਮਾਮਲਾ ਸਿੰਘ ਸਾਹਿਬਾਨ ਦੀ ਕਚਹਿਰੀ 'ਚ ਆਏਗਾ, ਉੱਥੇ ਵਿਚਾਰਿਆ ਜਾਏਗਾ, ਤਾਂ ਜ਼ਰੂਰ ਲਾਜ਼ਮੀ ਤੌਰ ਤੇ ਜਨਤਕ ਹੋਣਾ ਚਾਹੀਦਾ।
ਹੂੰ ਰਵਨੀਤ ਸਿੰਘ ਬਿੱਟੂ ਤੇ ਚਰਨਜੀਤ ਸਿੰਘ ਚੰਨੀ ਆਪਸ ਦੇ ਵਿੱਚ ਬਹੁਤ ਜ਼ਿਆਦਾ ਮਿਹਣੋ ਮਿਹਣੀ ਹੋਏ ਨੇ, ਜੋ ਕਿ ਬੇਹੱਦ ਚਰਚਾ ਦਾ ਵਿਸ਼ਾ ਬਣਿਆ ਹੋਇਆ।
ਉਹਦੀ ਗੱਲ ਤਾਂ ਮੈਂ ਕਹਾਂਗਾ ਸ਼ਰੀਕੇਬਾਜ਼ੀ ਵਾਲੀ ਗੱਲ ਆ। ਦੇਖੋ, ਰਵਨੀਤ ਬਿੱਟੂ ਦੀ ਆਪਾਂ ਗੱਲ ਕਰਦੇ ਹਾਂ, ਉਹ ਕੁਝ ਦਿਨ ਪਹਿਲਾਂ ਤੱਕ ਕਾਂਗਰਸ ਸੀ, ਫਿਰ ਉਹਨੇ ਪਾਰਲੀਮੈਂਟ ਦੇ ਤੌਰ ਤੇ ਸੀਟ ਲੜਨ ਦੀ ਜਿਹੜੀ ਕੋਸ਼ਿਸ਼ ਕੀਤੀ ਭਾਜਪਾ ਦੀ ਟਿਕਟ ਤੇ, ਤਾਂ ਲੁਧਿਆਣੇ ਦੇ ਲੋਕਾਂ ਨੇ ਉਹਨਾਂ ਨੂੰ ਹਰਾ ਦਿੱਤਾ।
ਹੂੰ ਹੂੰ
ਉਹਦੇ ਬਾਵਜੂਦ ਜਿਹੜਾ ਹੈਗਾ ਕੇਂਦਰ ਸਰਕਾਰ ਨੇ ਉਹਦੇ ਨਾਲ ਵਾਅਦਾ ਕੀਤਾ ਸੀ, ਫਿਰ ਉਹਨੂੰ ਕੈਬਨਿਟ 'ਚ ਰਾਜ ਮੰਤਰੀ ਬਣਾਤਾ।
ਜੀ। ਸਤਿ ਸ਼੍ਰੀ ਅਕਾਲ ਜੀ, ਮੈਂ ਨਵਦੀਪ ਧਾਲੀਵਾਲ, ਤੁਸੀਂ ਵੇਖ ਰਹੇ ਹੋ ਸਾਡਾ ਖਾਸ ਪ੍ਰੋਗਰਾਮ ਨਿਊਜ਼ ਬਿਹਾਈਂਡ ਨਿਊਜ਼। ਇਹ ਪ੍ਰੋਗਰਾਮ ਹੈ ਜਿਸ ਵਿੱਚ ਅਸੀਂ ਝਾਤ ਮਾਰਦੇ ਹਾਂ ਵੱਖ-ਵੱਖ ਅਖਬਾਰਾਂ ਦੀਆਂ ਸਰਗਰਮੀਆਂ ਤੇ, ਕਰਦੇ ਹਾਂ ਉਹਨਾਂ ਤੇ ਵਿਚਾਰ ਚਰਚਾ ਤੇ ਦੱਸਦੇ ਹਾਂ ਤੁਹਾਨੂੰ ਕੀ ਕੁਝ ਚੱਲ ਰਿਹਾ ਖਾਸ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ ਤੇ ਸੱਤ ਸਮੁੰਦਰ ਪਾਰ ਵੱਖੋ ਵੱਖਰੇ ਮੁਲਕਾਂ ਦੇ ਵਿੱਚ। ਸਾਰੇ ਹੀ ਖਬਰਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਸਾਡੇ ਨਾਲ ਜੁੜਦੇ ਨੇ ਜਗਤਾਰ ਸਿੰਘ ਸਿੱਧੂ ਜੀ, ਅਸੀਂ ਉਹਨਾਂ ਦਾ ਸਵਾਗਤ ਕਰਾਂਗੇ। ਸਤਿ ਸ਼੍ਰੀ ਅਕਾਲ ਸਿੱਧੂ ਸਾਹਿਬ, ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਨਵਦੀਪ, ਧੰਨਵਾਦ ਤੁਹਾਡਾ, ਤੁਸੀਂ ਦਰਸ਼ਕਾਂ ਦੇ ਰੂਬਰੂ ਹੋਣ ਦਾ ਮੌਕਾ ਦੇ ਰਹੇ ਹੋ, ਮਿਹਰਬਾਨੀ।
ਜੀ। ਅੱਜ ਦੇ ਪ੍ਰੋਗਰਾਮ ਦੀ ਸ਼ੁਰੂਆਤ ਅਸੀਂ ਕਰਾਂਗੇ ਕਾਰਗਿਲ ਵਿਜੈ ਦਿਵਸ ਤੇ ਤੋਂ ਲੈ ਕੇ, ਕਿਉਂਕਿ ਇਸ ਦੇ ਦੁਨੀਆ ਭਰ ਦੇ ਵਿੱਚ ਕਾਰਗਿਲ ਵਿਜੈ ਦਿਵਸ ਮਨਾਇਆ ਜਾ ਰਿਹਾ ਹੈ। ਖਾਸ ਕਰਕੇ ਜਿਹੜੇ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ, ਉਹ ਵੀ ਇਸ ਸਮਾਰੋਹ ਦੇ ਵਿੱਚ ਸ਼ਾਮਿਲ ਹੋਣ ਦੇ ਲਈ ਜਾ ਰਹੇ ਨੇ। ਇਸ ਮੰਚ ਤੋਂ ਅਸੀਂ ਉਹਨਾਂ ਸ਼ਹੀਦਾਂ ਨੂੰ ਜਿਨ੍ਹਾਂ ਨੇ ਦੇਸ਼ ਦੇ ਲਈ ਕੁਰਬਾਨੀਆਂ ਦਿੱਤੀਆਂ, ਉਹਨਾਂ ਨੂੰ ਸਤ-ਸਤ ਨਮਨ ਕਰਦੇ ਹਾਂ। ਸਿੱਧੂ ਸਾਹਿਬ, ਤੁਸੀਂ ਕੀ ਕਹਿਣਾ ਚਾਹੋਗੇ?
ਬਿਲਕੁਲ ਨਵਦੀਪ, ਕਾਰਗਿਲ ਦੇ ਸ਼ਹੀਦਾਂ ਨੂੰ ਆਪਾਂ ਸਾਰੇ ਦੁਨੀਆ ਭਰ 'ਚ ਬੈਠੇ ਪੰਜਾਬੀ ਹੈ, ਹਿੰਦੁਸਤਾਨੀ ਹੈ, ਆਪਾਂ ਨਤਮਸਤਕ ਤਾਂ ਹਾਂ ਹੀ, ਪਰ ਨਾਲ ਹੀ ਪੱਚੀ ਸਾਲ ਹੋ ਗਏ ਹੈ ਉਸ ਦਿਵਸ ਨੂੰ ਸ਼ਹਾਦਤ ਜਦੋਂ ਦਿੱਤੀ ਗਈ ਔਰ ਕਾਰਗਿਲ ਦੀ ਜਿਹੜੀ ਪਹਾੜੀ ਹੈਗੀ ਆ ਉੱਥੇ ਆਪਣੇ ਮੁਲਕ ਦਾ ਨਵੇਂ ਸਿਰੇ ਤੋਂ ਕਬਜ਼ਾ। ਆਪਾਂ ਸਾਰੇ ਜਾਣਦੇ ਹਾਂ ਕਿ ਕਿਸ ਕਦਰ ਪਾਕਿਸਤਾਨ ਨੇ ਹਿੰਦੁਸਤਾਨ ਦੀ ਦੋਸਤੀ ਦਾ ਹੱਥ ਮੰਨਦਿਆਂ ਬੇਈਮਾਨੀ ਕਰਕੇ ਕੋਸ਼ਿਸ਼ ਕੀਤੀ ਭਾਰਤ ਦੇ ਕਬਜ਼ੇ ਤੇ ਆਪਣਾ ਕਬਜ਼ਾ ਅਜ਼ਮਾਉਣ ਦੀ, ਪਰ ਸਾਡੇ ਜਿਹੜੇ ਨੌਜਵਾਨ ਹੈ, ਸਾਡੇ ਜਿਨ੍ਹਾਂ ਨੇ ਸ਼ਹਾਦਤ ਦਿੱਤੀ ਫੌਜੀਆਂ ਨੇ, ਉਹਨਾਂ ਨੂੰ ਜਿਨ੍ਹਾਂ ਨੂੰ ਆਪਾਂ ਅੱਜ ਦੇ ਦਿਨ ਦੇ ਉੱਤੇ ਨਤਮਸਤਕ ਹੋ ਰਹੇ ਹਾਂ, ਜਿਨ੍ਹਾਂ ਲਈ ਸਿਰ ਝੁਕਾ ਰਹੇ ਹਾਂ, ਪੂਰਾ ਹਿੰਦੁਸਤਾਨ ਸਿਰ ਝੁਕਾ ਰਿਹਾ ਉਹਨਾਂ ਲਈ।
ਹੂੰ
ਪ੍ਰਧਾਨ ਮੰਤਰੀ ਨੇ ਅੱਜ ਸਵੇਰੇ ਇੱਕ ਬਹੁਤ ਹੀ ਸਤਿਕਾਰ ਵਾਲਾ ਭਾਵਿਕ ਜਿਹੜਾ ਸੁਨੇਹਾ ਕਾਰਗਿਲ ਦੇ ਸ਼ਹੀਦਾਂ ਦੇ ਪ੍ਰਤੀ ਸਮਰਪਿਤ ਕੀਤਾ ਔਰ ਨਾਲ ਇਹ ਵੀ ਕਿਹਾ ਕਿ ਪਾਕਿਸਤਾਨ ਜਿਹੜਾ ਹੈਗਾ ਉਹਦੀਆਂ ਭਵਿੱਖ ਦੇ ਵਿੱਚ ਵੀ ਕੋਈ ਅਜਿਹੀਆਂ ਸਾਡੇ ਮੁਲਕ ਦੇ ਖਿਲਾਫ ਜਿਹੜੀਆਂ ਚਾਲਾਂ ਹੈਗੀਆਂ, ਉਹ ਚਾਲਾਂ ਨੂੰ ਕਾਮਯਾਬ ਨਹੀਂ ਹੋਣ ਦਿੱਤਾ ਜਾਏਗਾ।
ਹੂੰ
ਆਖਰ ਜੇ ਆਪਾਂ ਅੱਜ ਆਜ਼ਾਦੀ ਦਾ ਨਿੱਘ ਵੀ ਮਾਣ ਰਹੇ ਹਾਂ, ਆਪਾਂ ਹੁਣ ਬੈਠੇ ਗੱਲ ਵੀ ਕਰ ਰਹੇ ਹਾਂ ਆਜ਼ਾਦ ਹਿੰਦੁਸਤਾਨ ਦੇ ਵਿੱਚ, ਤਾਂ ਮੈਂ ਸਮਝਦਾ ਹਾਂ ਕਿ ਸਾਡੇ ਦੇਸ਼ ਦੇ ਜਿਹੜੇ ਫੌਜੀ ਆ, ਜਿਹੜੇ ਸ਼ਹਾਦਤਾਂ ਦਿੰਦੇ ਆ ਦੇਸ਼ ਦੀ ਰਾਖੀ ਲਈ, ਉਹਨਾਂ ਦਾ ਵੱਡਾ ਯੋਗਦਾਨ ਹੈ।
ਕਾਰਗਿਲ ਨੂੰ ਅੱਜ ਪੱਚੀਵਾਂ ਜਿਹੜਾ ਪੱਚੀ ਸਾਲਾਂ ਬਾਅਦ ਇਹ ਆਪਾਂ ਦਿਵਸ ਮਨਾ ਰਹੇ ਹਾਂ। ਸ਼ਹਾਦਤ ਜਿਨ੍ਹਾਂ ਨੇ ਦਿੱਤੀ ਉਹਨਾਂ ਨੂੰ ਯਾਦ ਕਰ ਰਹੇ ਹਾਂ। ਸੋ ਉਹ ਸ਼ਹਾਦਤ ਦੀ ਵਜ੍ਹਾ ਹੀ ਹੈ ਕਿ ਅੱਜ ਪੂਰਾ ਦੇਸ਼ ਸਾਡਾ ਮਾਣ ਨਾਲ ਜਿਹੜਾ ਹੈਗਾ ਪੱਚੀ ਸਾਲਾਂ ਬਾਅਦ ਕਾਰਗਿਲ ਦਿਵਸ ਮਨਾ ਰਿਹਾ, ਕਿਉਂਕਿ ਸਾਡੇ ਜਿਹੜੇ ਨੌਜਵਾਨ ਹੈ, ਸਾਡੇ ਜਿਹੜੇ ਫੌਜੀ ਹੈ, ਉਹਨਾਂ ਵੱਲੋਂ ਜਿਸ ਕਦਰ ਜਿਹੜਾ ਆਪਣੇ ਸਿਰ ਤਲੀ ਤੇ ਰੱਖ ਕੇ ਕੁਰਬਾਨੀਆਂ ਦਿੱਤੀਆਂ ਗਈਆਂ, ਸ਼ਹਾਦਤ ਦਿੱਤੀਆਂ ਗਈਆਂ, ਉਹ ਸਾਰਾ ਮੁਲਕ ਉਹਨਾਂ ਦੇ ਲਈ ਮਾਣ ਕਰਦਾ। ਪ੍ਰਧਾਨ ਮੰਤਰੀ ਸਾਡੇ ਸਾਰਿਆਂ ਦੀ ਮੁਲਕ ਦੇ ਤੌਰ ਤੇ ਨੁਮਾਇੰਦਗੀ ਕਰਦੇ ਆ ਸਾਡੇ ਮੁਲਕ ਦੇ ਪ੍ਰਧਾਨ ਮੰਤਰੀ ਵਜੋਂ। ਉਹਨਾਂ ਨੇ ਜਿੱਥੇ ਸ਼ਹੀਦਾਂ ਨੂੰ ਸ਼ਰਧਾਂਜਲੀ ਦਿੱਤੀ ਹੈ, ਨਾਲ ਹੀ ਉਹਨਾਂ ਨੇ ਪਾਕਿਸਤਾਨ ਨੂੰ ਚੇਤਾਵਨੀ ਵੀ ਦਿੱਤੀ ਹੈ ਕਿ ਅਜਿਹੀਆਂ ਕੋਝੀਆਂ ਚਾਲਾਂ ਨੂੰ ਭਵਿੱਖ 'ਚ ਕਦੇ ਵੀ ਭਾਰਤ ਬਰਦਾਸ਼ਤ ਨਹੀਂ ਕਰੇਗਾ। ਸੋ ਆਪਾਂ ਵੀ ਦੁਨੀਆ ਭਰ 'ਚ ਬੈਠੇ ਜਿਹੜੇ ਹਿੰਦੁਸਤਾਨੀ ਆ, ਪੰਜਾਬੀ ਆ, ਉਹਨਾਂ ਦੇ ਨਾਲ ਹੀ ਅੱਜ ਕਾਰਗਿਲ ਦੇ ਸ਼ਹੀਦਾਂ ਨੂੰ ਨਤਮਸਤਕ ਹੁੰਦੇ ਆ, ਸ਼ਰਧਾ ਦੇ ਫੁੱਲ ਅਰਪਿਤ ਕਰਦੇ ਆ। ਔਰ ਸ਼ਹਾਦਤ ਜਿਹੜੀ ਜਿੱਦਾਂ ਆਪਾਂ ਆਖਦੇ ਆ ਕਿ ਹਮੇਸ਼ਾ ਕਦੇ ਵੀ ਅਜ਼ਾਈ ਨਹੀਂ ਜਾਂਦੀ, ਸਾਡੇ ਲਈ, ਦੇਸ਼ ਲਈ ਬਹੁਤ ਵੱਡਾ ਹੌਸਲਾ ਬੁਲੰਦ ਕਰਕੇ ਗਈ ਹੈ ਉਹ ਸ਼ਹਾਦਤ। ਜੀ ਨਵਦੀਪ।
ਬਿਲਕੁਲ ਸਿੱਧੂ ਸਾਹਿਬ, ਜਿਸ ਹਿਸਾਬ ਦੇ ਨਾਲ ਤੁਸੀਂ ਕਿਹਾ ਕਿ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਇਹ ਸਾਫ਼-ਸਾਫ਼ ਕਿਹਾ ਗਿਆ ਕਿ ਤੁਹਾਡੀਆਂ ਕੋਝੀਆਂ ਸਾਜ਼ਿਸ਼ਾਂ ਨਾਕਾਮਯਾਬ ਕਰਾਂਗੇ, ਕਦੇ ਵੀ ਉਹ ਕਾਮਯਾਬ ਨਹੀਂ ਹੋ ਪਾਉਣਗੀਆਂ, ਪਰ ਉੱਥੇ ਹੀ ਬੜੇ ਵੱਡੇ ਸਵਾਲ ਵੀ ਖੜੇ ਹੁੰਦੇ ਨੇ ਕਿ ਪਾਕਿਸਤਾਨ ਸਾਡਾ ਗੁਆਂਢੀ ਮੁਲਕ ਹੈ, ਆਏ ਦਿਨ ਕੁਛ ਨਾ ਕੁਛ ਬਾਰਡਰ ਤੇ ਟਕਰਾਅ ਹੁੰਦਾ ਰਹਿੰਦਾ ਹੈ। ਤਾਂ ਪਿਛਲੇ ਜੇ ਅਸੀਂ ਛੇ ਮਹੀਨਿਆਂ ਦੀ ਗੱਲ ਕਰੀਏ ਤਾਂ ਕਿੰਨੇ ਸਾਰੇ ਸਾਡੇ ਫੌਜੀ ਜਵਾਨ ਨੇ, ਕਿੰਨੇ ਸਾਡੇ ਸਾਡੇ ਜਾਬਾਜ਼ ਆਫੀਸਰਸ ਨੇ ਜੋ ਸ਼ਹੀਦ ਹੋ ਗਏ ਨੇ। ਸਾਡੇ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਬਾਕੀ ਜਿਹੜੇ ਦੇਸ਼ ਨੇ ਉਹਨਾਂ ਦੇ ਨਾਲ ਤਾਂ ਬੜੀਆਂ ਜੱਫੀਆਂ ਪਾਉਂਦੇ ਹੋਏ ਨਜ਼ਰ ਆਉਂਦੇ ਨੇ, ਪਰ ਸਾਡਾ ਜਿਹੜਾ ਗਵਾਂਢੀ ਮੁਲਕ ਪਾਕਿਸਤਾਨ ਹੈ ਉਹਨਾਂ ਦੇ ਨਾਲ ਜਾ ਕੇ ਉਹ ਗੱਲਬਾਤ ਨਹੀਂ ਕਰਦੇ ਕਿ ਕਿਵੇਂ ਜਿਹੜੀਆਂ ਇਹ ਆਪਸ ਦੇ ਵਿੱਚ ਜੋ ਮੁਸ਼ਕਿਲਾਂ ਆ ਰਹੀਆਂ ਨੇ, ਆਖਿਰਕਾਰ ਹੋ ਕੀ ਰਿਹਾ, ਕਿੱਥੇ ਜਿਹੜੀਆਂ ਸਾਜ਼ਿਸ਼ਾਂ ਨੇ ਕਿ ਉਹਨਾਂ ਨੂੰ ਠੀਕ ਕਰ ਲਿਆ ਜਾਵੇ। ਇਸ ਤਰੀਕੇ ਦੇ ਨਾਲ ਉਹਨਾਂ ਦੇ ਬੰਦੇ ਵੀ ਸ਼ਹੀਦ ਹੁੰਦੇ ਨੇ, ਸਾਡੇ ਵੀ ਇੱਧਰਲੇ ਜਵਾਨ ਨੇ ਜਿਹੜੇ ਉਹ ਸ਼ਹੀਦ ਹੁੰਦੇ ਨੇ। ਜੇ ਅਮਰੀਕਾ ਦੇ ਨਾਲ ਸੰਬੰਧ ਠੀਕ ਰੱਖੇ ਜਾ ਸਕਦੇ ਨੇ, ਰੂਸ ਦੇ ਨਾਲ ਰੱਖੇ ਜਾ ਸਕਦੇ ਨੇ, ਹੋਰ ਮੁਲਕਾਂ ਦੇ ਨਾਲ ਰੱਖੇ ਜਾ ਸਕਦੇ ਨੇ, ਕੀ ਪਾਕਿਸਤਾਨ ਦੇ ਨਾਲ ਦੋਸਤੀ ਦਾ ਹੱਥ ਨਹੀਂ ਵਧਾਇਆ ਜਾ ਸਕਦਾ?
ਨਵਦੀਪ, ਜਿਸ ਮਾਮਲੇ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਪਾਕਿਸਤਾਨ ਨਾਲ ਦੋਸਤੀ ਦਾ ਹੱਥ ਵਧਾਇਆ ਜਾ ਸਕਦਾ। ਜਦੋਂ ਆਪਾਂ ਪੰਜਾਬੀ ਗੱਲ ਕਰ ਰਹੇ ਹਾਂ, ਸਾਡੇ ਲਈ ਤਾਂ ਦੋਸਤੀ ਹੋਰ ਵੀ ਬਹੁਤ ਜ਼ਿਆਦਾ ਅਹਿਮ ਹੈ।
ਹੂੰ
ਸਾਡੇ ਚੋਂ ਅੱਜ ਵੀ ਹਜ਼ਾਰਾਂ ਦੀ ਗਿਣਤੀ 'ਚ ਅਜਿਹੇ ਪਰਿਵਾਰ ਹੋਣਗੇ ਜਿਨ੍ਹਾਂ ਦੇ ਵੱਡੇ ਵਡੇਰੇ, ਜਿਨ੍ਹਾਂ ਦਾ ਪਿਛੋਕੜ ਪਾਕਿਸਤਾਨ ਨਾਲ ਜੁੜਿਆ ਹੋਇਆ। ਜਦੋਂ ਸਾਡੇ ਮੁਲਕ ਦੀ ਵੰਡ ਹੋਈ, ਜਿਹੜੀ ਕਿ ਅਨਨੈਚੁਰਲ ਵੰਡ ਹੋਈ, ਜਿਹੜੇ ਸਾਡੇ ਬਾਹਰਲੇ ਹੁਕਮਰਾਨ ਉਹਨਾਂ ਵੱਲੋਂ ਸਾਡੇ ਮੁਲਕ ਨੂੰ ਵੰਡਿਆ ਗਿਆ, ਤਾਂ ਬਹੁਤ ਸਾਰੀਆਂ ਯਾਦਾਂ, ਬਹੁਤ ਸਾਡੇ ਜਿਹੜੇ ਧਾਰਮਿਕ ਸਥਾਨ ਹੈ, ਜਿੱਦਾਂ ਆਪਾਂ ਗੁਰੂ ਨਾਨਕ ਦੇਵ ਜੀ ਦੇ ਕਰਤਾਰਪੁਰ ਸਾਹਿਬ ਲਾਂਘੇ ਦੀ ਗੱਲ ਕਰਦੇ ਹਾਂ, ਇਸ ਤਰ੍ਹਾਂ ਹੀ ਬਹੁਤ ਸਾਰੇ ਹਿੰਦੂਆਂ ਦੇ ਵੀ ਸਥਾਨ ਹੈਗੇ ਆ ਪਾਕਿਸਤਾਨ ਦੇ ਅੰਦਰ ਰਹਿ ਗਏ ਆ। ਵੱਡੇ ਵਡੇਰਿਆਂ ਦੀਆਂ ਯਾਦਾਂ ਉਹਨਾਂ ਦੀਆਂ, ਕਿਸ ਕਦਰ ਜਿਹੜਾ ਮੁਲਕ ਦੀ ਤਬਾਹੀ ਹੋਈ, ਹਜ਼ਾਰਾਂ ਹਜ਼ਾਰਾਂ ਬੇਕਸੂਰ ਲੋਕ ਚਾਹੇ ਪਾਕਿਸਤਾਨ ਵਾਲੇ ਪਾਸੇ ਹੋਣ ਚਾਹੇ ਸਾਡੇ ਵਾਲੇ ਪਾਸੇ ਹੋਣ, ਜਿਹੜਾ ਹੈਗਾ ਉਹ ਨਿਹੱਥੇ ਹੀ ਮਾਰੇ ਗਏ, ਕੋਹੇ ਗਏ, ਬਹੁਤ ਕੁਝ ਵਾਪਰਿਆ।
ਉਹ ਵਾਪਰਨ ਤੋਂ ਬਾਅਦ ਜਦੋਂ ਦੋ ਮੁਲਕ ਬਣ ਹੀ ਗਏ, ਹੁਣ ਦੋ ਮੁਲਕਾਂ ਨੂੰ ਅਸੀਂ ਉਹਨਾਂ ਦੀ ਲਕੀਰ ਤਾਂ ਨਹੀਂ ਮਿਟਾ ਸਕਦੇ, ਤਾਂ ਯਥਾਰਥ ਹੈ ਕਿ ਪਾਕਿਸਤਾਨ ਪਾਕਿਸਤਾਨੀ ਰਹੇਗਾ, ਭਾਰਤ ਭਾਰਤੀ ਰਹੇਗਾ।
ਹੂੰ
ਪਰ ਜਿੱਦਾਂ ਤੁਸੀਂ ਕਿਹਾ ਕਿ ਦੋਸਤੀ ਦਾ ਹੱਥ ਤਾਂ ਵਧਾਇਆ ਜਾ ਸਕਦਾ, ਪੰਜਾਬੀ ਖਾਸ ਤੌਰ ਤੇ ਚਾਹੁੰਦੇ ਹੈ ਕਿ ਪਾਕਿਸਤਾਨ ਨਾਲ ਦੋਸਤੀ ਦਾ ਹੱਥ ਵਧਾਇਆ ਜਾਣਾ ਚਾਹੀਦਾ, ਸਾਡਾ ਵਪਾਰਕ ਲਾਂਘਾ ਖੁੱਲ੍ਹਣਾ ਚਾਹੀਦਾ, ਵਾਹਗਾ ਬਾਰਡਰ ਖੁੱਲ੍ਹਣਾ ਚਾਹੀਦਾ ਦੋਨਾਂ ਮੁਲਕਾਂ ਲਈ। ਅਸਲ ਜੇ ਦੇਖਿਆ ਜਾਵੇ ਤਾਂ ਦੋਨਾਂ ਮੁਲਕਾਂ ਦੀ ਜਿਹੜੀ ਵਸੋਂ ਹੈ, ਸਧਾਰਨ ਲੋਕ ਹੈ, ਗਰੀਬੀ ਨਾਲ, ਅਨਪੜ੍ਹਤਾ ਨਾਲ, ਮਹਿੰਗਾਈ ਨਾਲ ਬਹੁਤ ਸਾਰੇ ਮੁੱਦਿਆਂ ਦਾ ਸਾਹਮਣਾ ਕਰ ਰਿਹਾ। ਜਿਹੜੇ ਮੁੱਦੇ ਪਾਕਿਸਤਾਨ ਦੇ ਅੰਦਰ ਵੀ ਉੱਦਾਂ ਹੀ, ਸਾਡੇ ਭਾਰਤ ਦੇ ਅੰਦਰ ਵੀ ਮੁੱਦੇ ਉੱਦਾਂ ਹੀ ਹੈ। ਪਰ ਜਿਹੜੀ ਦੋਸਤੀ ਹੈ ਇਹ ਨਿਰਭਰ ਕਰਦੀ ਹੈ ਦੋਨਾਂ ਮੁਲਕਾਂ ਦੀਆਂ ਸਰਕਾਰਾਂ ਤੇ। ਪਾਕਿਸਤਾਨ ਦੀ ਜਿਹੜੀ ਸਰਕਾਰ ਹੈ ਉਹ ਫੌਜੀਆਂ ਦੇ ਰਾਹੀਂ ਕੰਟਰੋਲ ਹੁੰਦੀ ਹੈ। ਫੌਜ ਕਦੇ ਵੀ ਨਹੀਂ ਚਾਹੁੰਦੀ ਕਿ ਅਮਨ ਸ਼ਾਂਤੀ ਹੋਵੇ। ਉਹਨਾਂ ਦਾ ਤਾਂ ਸਿੱਕਾ ਹੀ ਤਾਂ ਚੱਲਦਾ ਜੇ ਦੋਨਾਂ ਮੁਲਕਾਂ 'ਚ ਅਣਬਣ ਬਣੀ ਰਹੇ। ਸੋ ਭਾਰਤ ਚਾਹੁੰਦਾ ਵੀ ਹੈ ਦੋਸਤੀ ਦਾ ਹੱਥ ਵਧਾਉਣਾ ਅੱਗੇ। ਆਪਾਂ ਜਾਣਦੇ ਹਾਂ ਸਾਰੇ ਕਿ ਕਿਸ ਕਦਰ ਜਿਹੜਾ ਹੈਗਾ ਦੋਨਾਂ ਮੁਲਕਾਂ ਦੇ ਵਿਚਕਾਰ ਟ੍ਰੇਨ ਦੀ ਆਵਾਜਾਈ ਦੀ ਗੱਲ ਵੀ ਹੋਈ, ਦੋਸਤੀ ਵਾਲੀ ਬੱਸ ਦੀ ਗੱਲ ਵੀ ਹੋਈ। ਹੁਣ ਵੀ ਸਾਡੇ ਜਥੇ ਜਿਹੜਾ ਖਾਸ ਧਾਰਮਿਕ ਦਿਨਾਂ ਦੇ ਉੱਤੇ, ਮੌਕਿਆਂ ਦੇ ਉੱਤੇ ਪਾਕਿਸਤਾਨ ਜਾਂਦੇ ਆ, ਆਪਣੇ ਧਾਰਮਿਕ ਅਕੀਦੇ ਪੂਰੇ ਕਰਕੇ ਆਉਂਦੇ, ਨਤਮਸਤਕ ਹੁੰਦੇ ਆ। ਬੜੀ ਦਿਲੀ ਇੱਛਾ ਹੈਗੀ ਆ ਸਭ ਦੀ ਕਿ ਸੰਬੰਧ ਸੁਖਾਵੇਂ ਹੋਣੇ ਚਾਹੀਦੇ, ਕਿਉਂਕਿ ਗੁਆਂਢੀਆਂ ਨਾਲ, ਚਾਹੇ ਗੁਆਂਢ ਸਾਡਾ ਆਪਣਾ ਹੋਵੇ ਤੇ ਚਾਹੇ ਮੁਲਕਾਂ ਦਾ ਗੁਆਂਢ ਹੋਵੇ, ਗੁਆਂਢ ਤਾਂ ਹਮੇਸ਼ਾ ਸੁਖਾਵਾਂ ਹੀ ਚੰਗਾ ਹੁੰਦਾ ਹੈ।
ਹੂੰ
ਤਣਾਅ ਵਾਲੇ ਸੰਬੰਧ ਕਿਧਰੇ ਵੀ ਚੰਗੇ ਨਹੀਂ ਹੁੰਦੇ।
ਹੂੰ ਹੂੰ
ਸੋ ਸਿਧਾਂਤਕ ਤੌਰ ਤੇ ਗੱਲ ਬਿਲਕੁਲ ਚੰਗੀ ਲੱਗਦੀ ਹੈ, ਪਰ ਪਾਕਿਸਤਾਨ ਵਾਲੇ ਪਾਸੇ ਜਿੱਦਾਂ ਤੁਸੀਂ ਵੀ ਜ਼ਿਕਰ ਕੀਤਾ ਹੈ, ਜਿੱਦਾਂ ਦੀਆਂ ਸ਼ਰਾਰਤਾਂ ਆਏ ਦਿਨ, ਜਿੱਦਾਂ ਆਪਾਂ ਸਾਰੇ ਜਾਣਦੇ ਹਾਂ ਜੰਮੂ ਕਸ਼ਮੀਰ 'ਚ ਆਏ ਦਿਨ ਕੋਈ ਨਾ ਕੋਈ ਅੱਤਵਾਦੀਆਂ ਵੱਲੋਂ ਹਮਲੇ, ਹੋਰ ਇੱਦਾਂ ਦੀਆਂ ਵਾਰਦਾਤਾਂ, ਕਾਰਵਾਈਆਂ ਹੁੰਦੀਆਂ, ਉਹ ਦੋਨਾਂ ਮੁਲਕਾਂ ਦਾ ਜਿਹੜਾ ਦੋਸਤੀ ਵਾਲਾ ਸੰਬੰਧ ਹੈ ਉਸ ਨੂੰ ਅੱਗੇ ਵਧਾਉਣ ਤੋਂ ਰੋਕਦੀ ਹੈ। ਸੋ ਸਾਡੇ ਮੁਲਕ ਦੀ ਜਿੱਥੇ ਜ਼ਿੰਮੇਵਾਰੀ ਬਣਦੀ ਹੈ, ਉੱਥੇ ਪਾਕਿਸਤਾਨ ਦੀ ਜਿਹੜੀ ਸਰਕਾਰ ਆ ਉਹਦੀ ਵੱਡੀ ਜ਼ਿੰਮੇਵਾਰੀ ਬਣਦੀ ਹੈ ਕਿ ਸੰਬੰਧ ਤਾਂ ਹੀ ਸੁਖਾਵੇਂ ਹੋ ਸਕਦੇ ਆ ਜਿਹੜੀਆਂ ਮੰਦਭਾਗੀਆਂ ਘਟਨਾਵਾਂ, ਵਾਰਦਾਤਾਂ।
ਹੂੰ
ਹੁਣ ਆਪਾਂ ਪੰਜਾਬ 'ਚ ਬੈਠੇ ਹਾਂ, ਅਕਸਰ ਕਿਹਾ ਜਾਂਦਾ ਕਿ ਪਾਕਿਸਤਾਨ ਵਾਲੇ ਪਾਸੇ ਤੋਂ ਡਰੋਨ ਰਾਹੀਂ, ਹੋਰ ਸਿਸਟਮ ਰਾਹੀਂ ਨਸ਼ਿਆਂ ਦੀਆਂ ਵੱਡੀਆਂ ਖੇਪਾਂ ਸੁੱਟੀਆਂ ਜਾਂਦੀਆਂ, ਭੇਜੀਆਂ ਜਾਂਦੀਆਂ।
ਹੂੰ
ਜੇ ਅਜਿਹੀਆਂ ਸ਼ਰਾਰਤਾਂ ਹੋਣਗੀਆਂ, ਅਜਿਹੀਆਂ ਕਾਰਵਾਈਆਂ ਹੋਣਗੀਆਂ, ਤਾਂ ਉਹਨਾਂ ਦੀਆਂ ਸਥਿਤੀਆਂ ਦੇ ਵਿੱਚ ਜਿਹੜੀ ਕਿ ਦੋਸਤੀ ਨਹੀਂ ਹੋ ਸਕਦੀ। ਸੋ ਦੋਸਤੀ ਚਾਹੁੰਦੇ ਜ਼ਰੂਰ ਹੈ, ਪੰਜਾਬ ਵਾਲੇ ਖਾਸ ਤੌਰ ਤੇ ਚਾਹੁੰਦੇ, ਜਿੱਦਾਂ ਮੈਂ ਕਿਹਾ ਹਿੰਦੁਸਤਾਨ ਵੀ ਚਾਹੁੰਦਾ ਹੈ, ਪਰ ਦੋਸਤੀ ਦੇ ਰਾਹ 'ਚ ਇੱਕ ਵੱਡਾ ਅੜਿੱਕਾ ਪਾਕਿਸਤਾਨ ਦੀ ਫੌਜ ਆ, ਉਹਦੇ ਵੱਲੋਂ ਕੀਤੀਆਂ ਜਾਂਦੀਆਂ ਸ਼ਰਾਰਤਾਂ, ਭਾਰਤ ਦੇ ਖਿਲਾਫ ਗੁੰਦੀਆਂ ਜਾ ਰਹੀਆਂ ਗੁੰਦਾਂ, ਅਗਰ ਉਹਨਾਂ ਗੱਲਾਂ ਤੋਂ ਬਾਜ਼ ਆਉਣਗੇ ਤਾਂ ਦੋਸਤੀ ਨਾਲ ਦੀ ਤਾਂ ਕੋਈ ਗੱਲ ਹੀ ਨਹੀਂ।
ਹੂੰ
ਅਗਰ ਪਾਕਿਸਤਾਨ ਦੇ ਨਾਲ ਦੋਸਤਾਨਾ ਸੰਬੰਧ ਹੋਣਗੇ, ਸਾਡੇ ਹਿੰਦੁਸਤਾਨ ਨੂੰ ਵੀ ਬਹੁਤ ਸਾਰਾ ਜਿਹੜਾ ਅਰਬਾਂ ਰੁਪਇਆ ਆਪਾਂ ਰੱਖਿਆ ਸਾਧਨਾਂ ਦੇ ਉੱਤੇ ਖਰਚ ਕਰਦੇ ਹਾਂ, ਉਹਦੇ 'ਚ ਵੀ ਕਟੌਤੀ ਹੋ ਸਕਦੀ ਹੈ ਕਿ ਸਾਡੇ ਦੋਨੇ ਗੁਆਂਢੀ ਮੁਲਕ, ਚਾਈਨਾ ਦੀ ਗੱਲ ਕਰ ਲਈਏ ਚਾਹੇ ਆਪਾਂ ਗੱਲ ਕਰ ਲਈਏ ਪਾਕਿਸਤਾਨ ਦੀ, ਦੋਨਾਂ ਨਾਲ ਤਣਾਅ ਵਾਲੇ ਜਦੋਂ ਸੰਬੰਧ ਰਹਿੰਦੇ ਆ ਤਾਂ ਸੁਭਾਵਿਕ ਹੈ ਕਿ ਰੱਖਿਆ ਸੇਵਾਵਾਂ ਦੇ ਉੱਤੇ ਵੀ ਬਹੁਤ ਵੱਡਾ ਅਰਬਾਂ ਰੁਪਏ ਦਾ ਖਰਚਾ ਹੁੰਦਾ।
ਹੂੰ
ਸੋ ਚੰਗੇ ਸੰਬੰਧ ਹੋਣ, ਸੁਖਾਵੇਂ ਸੰਬੰਧ ਹੋਣ, ਚਾਹੇ ਚਾਈਨਾ ਚਾਹੇ ਜਿਹੜਾ ਹੈਗਾ ਪਾਕਿਸਤਾਨ ਹੈ, ਦੋਨਾਂ ਮੁਲਕਾਂ ਲਈ, ਦੋਨਾਂ ਪਾਸੇ ਦੁਵੱਲੇ ਸੰਬੰਧ ਚੰਗੇ ਹੋਣੇ ਦੋਨਾਂ ਮੁਲਕਾਂ ਲਈ ਚੰਗੇ ਹੈ। ਜੇ ਆਪਾਂ ਹਜ਼ਾਰਾਂ ਹਜ਼ਾਰਾਂ ਮੀਲ ਦੂਰ ਜਾ ਕੇ, ਜਿੱਦਾਂ ਤੁਸੀਂ ਕਹਿ ਰਹੇ ਹੋ, ਦੋਸਤੀ ਦੀਆਂ ਜੱਫੀਆਂ ਪਾ ਸਕਦੇ ਹਾਂ, ਤੇ ਗੁਆਂਢ ਦੇ ਵਿੱਚ ਦੋਸਤੀ ਦੀ ਜੱਫੀ ਪਏ ਤੇ ਇੱਕ ਉਹਦਾ ਵੱਖਰਾ ਹੀ ਨਜ਼ਾਰਾ ਹੋਏਗਾ, ਵੱਖਰਾ ਹੀ ਸੁਖਾਵਾਂ ਮਾਹੌਲ ਹੋਏਗਾ।
ਹੂੰ
ਇਸ ਗੱਲ ਦੀ ਉਮੀਦ ਜ਼ਰੂਰ ਬਣੀ ਰਹਿੰਦੀ ਹੈ, ਪਰ ਉਮੀਦ ਕਦੋਂ ਪੂਰੀ ਹੋਏਗੀ ਇਹ ਤਾਂਘ ਸਾਡੇ ਸਾਰਿਆਂ ਦੇ ਮਨਾਂ ਤੇ ਦਿਲਾਂ 'ਚ ਹਮੇਸ਼ਾ ਹੀ ਵਸਦੀ ਰਹਿੰਦੀ ਹੈ।
ਜੀ ਜੀ ਬਿਲਕੁਲ।
ਜੀ ਨਵਦੀਪ।
ਤੇ ਇਸ ਦੇ ਨਾਲ ਹੀ ਜੇ ਦਰਸ਼ਕਾਂ ਦੇ ਨਾਲ ਅਗਲੀ ਖਬਰ ਦੀ ਸਾਂਝ ਪਾਈਏ ਤਾਂ ਪੈਰਿਸ ਓਲੰਪਿਕ ਖੇਡਾਂ ਦਾ ਆਗਾਜ਼ ਅੱਜ ਤੋਂ ਹੋ ਰਿਹਾ ਹੈ, ਤਾਂ ਹਰ ਵਾਰ ਦੀ ਤਰ੍ਹਾਂ ਸਾਡੇ ਭਾਰਤ ਤੋਂ ਵੀ ਖਿਡਾਰੀ ਇਸ ਦੇ ਵਿੱਚ ਸ਼ਿਰਕਤ ਕਰਨਗੇ ਤੇ ਪੰਜਾਬ ਤੋਂ ਵੀ ਬਹੁਤ ਸਾਰੇ ਖਿਡਾਰੀ ਨੇ ਜੋ ਇਹਨਾਂ ਦੇ ਵਿੱਚ ਹਿੱਸਾ ਲੈਣਗੇ। ਤਾਂ ਖਿਡਾਰੀਆਂ ਦੀ ਹੌਸਲਾ ਅਫਜ਼ਾਈ ਦੇ ਲਈ ਤੁਸੀਂ ਕੀ ਕਹਿਣਾ ਚਾਹੋਗੇ?
ਦੀ ਬਹੁਤ ਵੱਡਾ ਮਕਾਮ ਹੈ ਜਦੋਂ ਆਪਾਂ ਗੱਲ ਕਰਦੇ ਹਾਂ ਓਲੰਪਿਕ ਖੇਡਾਂ ਦੀ। ਦੇਖੋ, ਫਰਾਂਸ ਮੇਜ਼ਬਾਨੀ ਕਰ ਰਿਹਾ, ਜਿੱਦਾਂ ਤੁਸੀਂ ਕਿਹਾ, ਪੈਰਿਸ ਜਿਹੜੀ ਉਹਨਾਂ ਦੀ ਕੈਪੀਟਲ ਆ, ਉੱਥੇ ਇਹਦਾ ਆਗਾਜ਼ ਹੋ ਰਿਹਾ। ਇੱਕ ਨਦੀ ਹੈਗੀ, ਨਦੀ ਦੇ ਕਿਨਾਰੇ ਤੇ ਉਚੇਚੇ ਤੌਰ ਤੇ ਪਿਛਲੇ ਕਾਫੀ ਸਮੇਂ ਤੋਂ, ਹਾਲਾਂਕਿ ਇਸ ਮਾਮਲੇ ਤੇ ਕਈ ਵਾਰੀ ਕਿੰਤੂ ਪਰੰਤੂ ਵੀ ਉੱਠਦੇ ਰਹੇ ਆ, ਉਹਨਾਂ ਨੇ ਸਾਰਾ ਇੰਤਜ਼ਾਮ ਓਲੰਪਿਕ ਦਾ ਉਦਘਾਟਨ ਆਪਣੇ ਇੰਡੀਅਨ ਸਮੇਂ ਮੁਤਾਬਕ ਅੱਜ ਰਾਤ ਦੇ ਗਿਆਰਾਂ ਵਜੇ ਜਿਹੜਾ ਹੈਗਾ ਓਲੰਪਿਕ ਖੇਡਾਂ ਦਾ ਆਗਾਜ਼ ਹੋਏਗਾ, ਉਦਘਾਟਨ ਹੋਏਗਾ।
ਹੂੰ
ਤਕਰੀਬਨ ਦੋ ਸੌ ਤੋਂ ਵਧੇਰੇ ਮੁਲਕਾਂ ਦੇ ਜਿਹੜੇ ਖਿਡਾਰੀ ਹੈ, ਐਥਲੀਟ ਹੈ, ਵੱਖ-ਵੱਖ ਖੇਤਰਾਂ ਨਾਲ ਜੁੜੇ ਹੋਏ ਖਿਡਾਰੀ, ਉਹ ਪਾਰਟਿਸਪੇਟ ਕਰ ਰਹੇ। ਜਿੱਦਾਂ ਭਾਰਤ ਦੀ ਆਪਾਂ ਗੱਲ ਕਰਦੇ ਹਾਂ, ਆਪਾਂ ਉਮੀਦ ਕਰਦੇ ਹਾਂ ਕਿ ਪਿਛਲੀ ਜਿਹੜੀ ਟੋਕੀਓ 'ਚ ਓਲੰਪਿਕ ਹੋਈ ਸੀ, ਉੱਥੇ ਸੱਤ ਜਿਹੜੇ ਹੈਗੇ ਆ ਗੋਲਡ ਮੈਡਲ ਇੰਡੀਆ ਨੇ ਜਿੱਤੇ ਸੀ, ਤੇ ਹੁਣ ਲਾਜ਼ਮੀ ਤੌਰ ਤੇ ਹੈ ਕਿ ਉਹਨਾਂ ਗੋਲਡ ਮੈਡਲ 'ਚ ਵਾਧਾ ਹੋਏਗਾ, ਭਾਰਤ ਦਾ ਨਾਂ ਵੀ ਦੁਨੀਆ 'ਚ ਬਣੇਗਾ, ਕਿਉਂਕਿ ਇਸ ਵੇਲੇ ਸਭ ਤੋਂ ਵੱਡੀ ਜਿਹੜੀ ਧਿਰ ਹੈਗੀ ਆ ਅਮਰੀਕਾ, ਸਭ ਤੋਂ ਵੱਧ ਜਿਹੜੇ ਮੈਡਲ ਜਿੱਤਦੇ ਆ। ਦੂਜੇ ਨੰਬਰ ਤੇ ਚਾਈਨਾ ਆਉਂਦਾ, ਨੱਬੇ ਦੇ ਕਰੀਬ ਉਹਨਾਂ ਨੇ ਜਿੱਤੇ ਆ। ਔਰ ਤੀਜਾ ਨੰਬਰ ਜਿਹੜਾ ਹੁਣ ਅਸੀਂ ਚਾਹੁੰਦੇ ਹਾਂ ਕਿ ਭਾਰਤ ਜਿਹੜਾ ਹੈਗਾ ਉਸ ਨੂੰ ਵੀ ਅੱਗੇ ਵਧਣਾ ਚਾਹੀਦਾ। ਸਾਨੂੰ ਆਪਣੇ ਐਥਲੀਟਾਂ ਤੇ ਆਪਣੇ ਖਿਡਾਰੀਆਂ ਤੇ ਬੜਾ ਵੱਡਾ ਮਾਣ ਹੈ।
ਹੂੰ
ਤਕਰੀਬਨ ਜੇ ਆਪਾਂ ਬਜਟ ਦਾ ਜ਼ਿਕਰ ਕਰਦੇ ਰਹਿੰਦੇ ਅਕਸਰ ਹੀ, ਚੌਂਤੀ ਸੌ ਬਿਆਲੀ ਕਰੋੜ ਰੁਪਇਆ ਇਸ ਬਜਟ ਦੇ ਵਿੱਚ ਇਸ ਵਾਰ ਰੱਖਿਆ ਗਿਆ, ਔਰ ਉਹਦੇ ਚੋਂ ਕਾਫੀ ਵੱਡੀ ਰਕਮ ਤਕਰੀਬਨ ਨੌ ਸੌ ਕਰੋੜ ਰੁਪਏ ਦੇ ਕਰੀਬ ਉਹ ਹੈ ਜਿਹੜਾ ਖੇਲੋ ਇੰਡੀਆ ਦੇ ਅਧੀਨ ਖਰਚ ਕੀਤਾ ਜਾਏਗਾ।
ਹੂੰ ਜੀ
ਬਾਕੀ ਜਿਹੜਾ ਸਿਸਟਮ ਤੇ ਜੇ ਭਾਰਤ ਵੀ ਇਸ ਗੱਲ ਦਾ ਦਾਅਵੇਦਾਰ ਹੈ ਕਿ ਅਗਲੀ ਜਿਹੜੀ ਮੇਜ਼ਬਾਨੀ ਹੈ ਉਹ ਭਾਰਤ ਕਰਨੀ ਚਾਹੁੰਦਾ ਓਲੰਪਿਕ ਖੇਡਾਂ ਦੀ, ਉਹ ਮੇਜ਼ਬਾਨੀ ਤਾਂ ਹੀ ਸੰਭਵ ਹੋਏਗੀ ਜੇ ਭਾਰਤ ਉਹਦੇ ਮੁਤਾਬਕ ਖਰਚਾ ਕਰੇਗਾ, ਸਿਸਟਮ ਜਿਹੜਾ ਹੈਗਾ ਸਾਡਾ ਖੇਡ ਢਾਂਚਾ ਜਿਹੜਾ ਡਿਵੈਲਪ ਹੋਏਗਾ, ਆਪਣੇ ਖਿਡਾਰੀਆਂ ਲਈ ਸਹੂਲਤਾਂ ਦੇਵੇਗਾ।
ਹੂੰ ਹੂੰ
ਜਦੋਂ ਆਪਣੀ ਧਰਤੀ ਦੇ ਉੱਤੇ ਓਲੰਪਿਕ ਹੋਏਗੀ ਤਾਂ ਅਸੀਂ ਇਹ ਵੀ ਤਵੱਕੋ ਕਰਾਂਗੇ ਕਿ ਸਾਡੇ ਦੇਸ਼ ਦੀ ਹਿੱਕ ਉੱਤੇ ਵੱਡੇ ਜਿਹੜੇ ਗੋਲਡ ਮੈਡਲ, ਦੂਜੇ ਮੈਡਲ ਜਿਹੜੇ ਚਮਕਣੇ ਚਾਹੀਦੇ, ਤਾਂ ਹੀ ਓਲੰਪਿਕ ਖੇਡ ਦਾ, ਤਾਂ ਹੀ ਅਰਬਾਂ ਰੁਪਏ ਖਰਚ ਕਰਨ ਦਾ ਕੋਈ ਲਾਹਾ ਤੇ ਫਾਇਦਾ ਹੋਏਗਾ।
ਹੂੰ
ਸੋ ਇੱਕ ਤਾਂ ਇਹ ਹੈ ਕਿ ਇਸ ਤੋਂ ਬਾਅਦ ਭਾਰਤ ਨੂੰ ਉਮੀਦ ਹੈ ਕਿ ਓਲੰਪਿਕ ਜਿਹੜੀ ਹੈਗੀ ਹੈ ਅਸੀਂ ਲਵਾਂਗੇ, ਅਗਲੀ ਮੇਜ਼ਬਾਨੀ ਕਰਾਂਗੇ।
ਦੂਜਾ ਵੱਡਾ ਸਵਾਲ ਇਹ ਹੈ ਕਿ ਆਪਾਂ ਖਿਡਾਰੀਆਂ ਤੋਂ ਬਹੁਤ ਵੱਡੀ ਉਮੀਦ ਕਰਦੇ ਹਾਂ, ਪਰ ਖਿਡਾਰੀ ਵੀ ਸਾਡੇ ਮੁਲਕ ਤੋਂ ਉਮੀਦ ਕਰਦੇ ਆ ਕਿ ਉਹਨਾਂ ਦੀਆਂ ਸਹੂਲਤਾਂ, ਉਹਨਾਂ ਦੇ ਖਾਣ ਪੀਣ ਦਾ, ਉਹਨਾਂ ਦੇ ਖੇਡਾਂ ਦੇ ਇੰਤਜ਼ਾਮ ਜਿਹੜੇ ਹੈਗੇ ਹੋਰ ਸੁਚੱਜੇ ਹੋਣੇ ਚਾਹੀਦੇ, ਖਰਚਾ ਹੋਣਾ ਚਾਹੀਦਾ। ਆਪਾਂ ਕਈ ਵਾਰੀ ਜਾਣਦੇ ਹਾਂ, ਕਈ ਇਹੋ ਜਿਹੀਆਂ ਉਦਾਹਰਣਾਂ ਆਉਂਦੀਆਂ ਕਿ ਮੈਡਲ ਜਿੱਤਣ ਤੋਂ ਬਾਅਦ ਵੀ ਜਿਹੜਾ ਹੈਗਾ ਕੋਈ ਦਿਹਾੜੀਦਾਰ ਬਣਿਆ ਫਿਰਦਾ, ਕਿਸੇ ਨੂੰ ਨੌਕਰੀ ਨਹੀਂ ਲੱਭਦੀ।
ਹੂੰ
ਸੋ ਜਿਸ ਦੇਸ਼ ਦੇ ਖਿਡਾਰੀ, ਜੇ ਸਾਡੀਆਂ ਖਿਡਾਰਨਾਂ ਜਿਹੜੀਆਂ ਹੈਗੀਆਂ ਜਿਨ੍ਹਾਂ ਨਾਲ ਜਿਨਸੀ ਸ਼ੋਸ਼ਣ ਦਾ ਮੁੱਦਾ ਉਹ ਦੁਖਦਾਈ ਪਹਿਲੂ ਵੀ ਮੈਨੂੰ ਚੇਤੇ ਹੈ ਕਿਸ ਕਦਰ ਦਿੱਲੀ 'ਚ ਬੈਠ ਕੇ ਸਾਡੀਆਂ ਖਿਡਾਰਨਾਂ ਨੇ ਕਿਹਾ ਕਿ ਜਿਨਸੀ ਸ਼ੋਸ਼ਣ ਹੋਇਆ ਸਾਡੇ ਨਾਲ। ਜਿਹੜਾ ਇੱਕ ਖਿਡਾਰ ਖੇਡਾਂ ਦੇ ਖੇਤਰ ਦਾ ਅਧਿਕਾਰੀ ਸੀ, ਅਹੁਦੇਦਾਰ ਸੀ, ਉਹਦਾ ਨਾਂ ਆਪਾਂ ਹੁਣ ਕੀ ਲੈਣਾ, ਉਹਦੇ ਬਾਰੇ ਲਗਾਤਾਰ ਇੱਕ ਲੰਬੀ ਲੜਾਈ ਜਦੋਜਹਿਦ ਹੋਈ।
ਹੂੰ
ਹਾਲਾਂਕਿ ਮੁਲਕ ਦੇ ਲੋਕਾਂ ਨੇ ਤਾਂ ਉਸ ਨੂੰ ਹਰਾਤਾ ਜਦੋਂ ਪਿਛਲੀਆਂ ਪਾਰਲੀਮੈਂਟ ਦੀਆਂ ਇਲੈਕਸ਼ਨ ਲੰਘੀਆਂ, ਪਰ ਸਾਡੇ ਦੇਸ਼ ਨੇ, ਸਾਡੇ ਦੇਸ਼ ਦੀ ਸਰਕਾਰ ਨੇ ਕੋਈ ਉਸਦੇ ਖਿਲਾਫ ਖਾਸ ਠੋਸ ਫੈਸਲਾ ਨਹੀਂ ਲਿਆ।
ਹੂੰ
ਸੋ ਸਾਡੀਆਂ ਖਿਡਾਰਨਾਂ ਦੀਆਂ ਅੱਖਾਂ ਜਦੋਂ ਹੰਝੂ ਕਰਦੇ ਸੀ, ਉਸ ਵੇਲੇ ਵੀ ਅਸੀਂ ਕਹਿੰਦੇ ਸੀ ਕਿ ਉਹੀ ਸਾਡੀਆਂ ਕੁੜੀਆਂ ਜਿਨ੍ਹਾਂ ਨੇ ਗੋਲਡ ਮੈਡਲ ਲਏ ਆ ਦੇਸ਼ ਦੀ ਖਾਤਰ, ਤੇ ਕਿਉਂ ਇਹ ਹੰਝੂ ਬਹਾਉਂਦੀਆਂ। ਸੋ ਜਿਹੜਾ ਦੇਸ਼ ਆਪਣੇ ਖਿਡਾਰੀਆਂ ਦੀ ਕਦਰ ਕਰਨੀ ਨਹੀਂ ਜਾਣਦਾ ਤਾਂ ਉਹਦੀ ਝੋਲੀ ਵੀ ਮੈਡਲਾਂ ਨਾਲ ਨਹੀਂ ਭਰ ਸਕਦੀ। ਸਾਡੇ ਦੇਸ਼ ਨੂੰ ਵੀ ਕਿਧਰੇ ਸਬਕ ਸਿੱਖਣ ਦੀ ਲੋੜ ਹੈ ਕਿ ਖਿਡਾਰੀਆਂ ਲਈ ਬਣਦੀਆਂ ਸਹੂਲਤਾਂ ਦਿੱਤੀਆਂ ਜਾਣ ਤੇ ਉਹਨਾਂ ਦੀਆਂ ਜਿਹੜੀਆਂ ਸਮੱਸਿਆਵਾਂ ਉਹਨਾਂ ਦਾ ਵੀ ਹੱਲ ਕੀਤਾ ਜਾਵੇ ਔਰ ਰਾਜਨੀਤੀ ਨਾ ਉਹਨਾਂ ਤੇ ਕੀਤੀ ਜਾਵੇ।
ਜੀ
ਜੀ ਨਵਦੀਪ।
ਹੂੰ ਹੂੰ ਜੀ ਬਿਲਕੁਲ। ਤੇ ਇਸ ਦੇ ਨਾਲ ਹੀ ਖੇਡਾਂ ਤੋਂ ਬਾਅਦ ਆਪਾਂ ਵਧਾਂਗੇ ਸਿਆਸਤ ਦੇ ਵੱਲ, ਕਿਉਂਕਿ ਸਿਆਸਤ ਦੇ ਵਿੱਚ ਜੇ ਗੱਲ ਕੀਤੀ ਜਾਵੇ ਤਾਂ ਅਕਾਲੀ ਦਲ ਪਾਰਟੀ ਇਸ ਵਕਤ ਬੇਹੱਦ ਚਰਚਾ ਦੇ ਵਿੱਚ ਹੈ, ਕਿਉਂਕਿ ਜਿਸ ਹਿਸਾਬ ਦੇ ਨਾਲ ਸੁਖਬੀਰ ਸਿੰਘ ਬਾਦਲ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਪੇਸ਼ ਹੋਏ ਤਾਂ ਉਹਨਾਂ ਨੇ ਗਿਆਨੀ ਰਘੁਬੀਰ ਸਿੰਘ ਜੀ ਨੂੰ ਆਪਣਾ ਬੰਦ ਲਿਫਾਫਾ ਸੌਂਪਿਆ ਤੇ ਹੁਣ ਉਹ ਬੰਦ ਲਿਫਾਫਾ ਵੀ ਸੁਰਖੀਆਂ ਦੇ ਵਿੱਚ ਹੈ। ਤਾਂ ਸਾਰੇ ਇਹ ਕਹਿ ਰਹੇ ਨੇ ਕਿ ਉਸ ਨੂੰ ਜਨਤਕ ਕੀਤਾ ਜਾਣਾ ਚਾਹੀਦਾ ਹੈ, ਕੋਈ ਵੀ ਗੱਲ ਲੁਪਾ ਲੁਕਾ ਚੁਕਾ ਕੇ ਨਹੀਂ ਰੱਖਣੀ ਚਾਹੀਦੀ। ਤਾਂ ਬਹੁਤ ਸਾਰੀਆਂ ਮੰਗਾਂ ਨੇ ਜਿਹੜੀਆਂ ਇਸ ਮਸਲੇ ਤੇ ਉੱਠ ਰਹੀਆਂ ਤੇ ਨਾਲ ਦੀ ਨਾਲ ਬੇਅਦਬੀ ਦੀਆਂ ਘਟਨਾਵਾਂ ਨੂੰ ਲੈ ਕੇ ਜਾਂ ਫਿਰ ਪ੍ਰਕਾਸ਼ ਸਿੰਘ ਬਾਦਲ ਦਾ ਇੱਕ ਪੱਤਰ ਵੀ ਸੁਰਖੀਆਂ ਦੇ ਵਿੱਚ ਇਸ ਵਾਰੀ ਆਇਆ ਹੋਇਆ ਹੈ, ਤਾਂ ਉਸ ਦੇ ਵਿੱਚ ਵੀ ਜਿਹੜਾ ਉਹ ਵੀ ਚਰਚਾ ਦਾ ਵਿਸ਼ਾ।
ਹੂੰ ਨਵਦੀਪ, ਤੁਹਾਡਾ ਵਿਊ ਬਣ ਆ ਹੀ ਗਿਆ ਇਸ ਮੁੱਦੇ ਤੇ, ਆਪਾਂ ਸਮੇਂ ਦੇ ਲਿਹਾਜ਼ ਨਾਲ ਦਰਸ਼ਕਾਂ ਨਾਲ ਆਪਾਂ ਗੱਲ ਸ਼ੇਅਰ ਕਰ ਹੀ ਲੈਂਦੇ ਹਾਂ। ਦੇਖੋ, ਜਦੋਂ ਆਪਾਂ ਗੱਲ ਕਰਦੇ ਹਾਂ ਸੁਖਬੀਰ ਸਿੰਘ ਬਾਦਲ ਦੀ, ਵੱਡਾ ਮਾਮਲਾ ਹੈ, ਆਪਾਂ ਆਏ ਦਿਨ ਤਕਰੀਬਨ ਇਸ ਮੁੱਦੇ ਤੇ ਚਰਚਾ ਕਰਦੇ ਹਾਂ ਰੋਜ਼ਾਨਾ ਹੀ। ਪਰ ਹੁਣ ਜਿਹੜੀ ਗੱਲ ਉੱਠ ਰਹੀ ਹੈ, ਜਿੱਦਾਂ ਤੁਸੀਂ ਕਿਹਾ, ਉਹ ਇਹ ਹੈ ਕਿ ਵੀ ਜਿਹੜਾ ਬੰਦ ਲਿਫਾਫਾ ਹੈ ਉਹਦੇ 'ਚ ਕੀ ਹੈਗੇ, ਕੀ ਸਪਸ਼ਟੀਕਰਨ ਹੈ, ਉਹ ਬਾਹਰ ਆਉਣਾ ਚਾਹੀਦਾ।
ਹੂੰ ਹੂੰ
ਖੈਰ, ਮੰਗ ਕਰਨੀ ਹਰ ਇੱਕ ਦਾ ਆਪਣਾ ਅਧਿਕਾਰ ਹੈ, ਪਰ ਜਦ ਤੱਕ ਉਹ ਲਿਫਾਫਾ ਜਿਹੜਾ ਹੈਗਾ ਪੰਜ ਸਿੰਘ ਸਾਹਿਬਾਨ ਦੇ ਅੱਗੇ ਪੇਸ਼ ਨਹੀਂ ਹੁੰਦਾ, ਉਹਦੇ ਤੇ ਡਿਸਕਸ਼ਨ ਨਹੀਂ ਹੁੰਦੀ, ਤਾਂ ਕਿਸੇ ਨੂੰ ਕੋਈ ਅਧਿਕਾਰ ਨਹੀਂ ਉਹ ਬੰਦ ਲਿਫਾਫੇ ਨੂੰ ਬਾਹਰ ਨਸ਼ਰ ਕਰਨ ਦਾ। ਕਿਉਂਕਿ ਜੇ ਬੰਦ ਲਿਫਾਫਾ ਉਸ ਮੀਟਿੰਗ ਤੋਂ ਪਹਿਲਾਂ ਹੀ ਨਸ਼ਰ ਹੋ ਜਾਂਦਾ ਹੈ, ਦੇਖੋ ਮੰਗ ਕਰਨ ਨੂੰ ਤਾਂ ਕੋਈ ਵੀ ਮੰਗ ਕਰ ਸਕਦਾ, ਪਰ ਜਿਹੜੇ ਸਿੰਘ ਸਾਹਿਬਾਨ ਆ ਉਹਨਾਂ ਦੀ ਇੱਕ ਜ਼ਿੰਮੇਵਾਰੀ ਹੈ, ਰਿਸਪੌਂਸੀਬਿਲਟੀ ਹੈ, ਜਿਹੜੇ ਮਾਮਲੇ ਦੇ ਉੱਤੇ ਅਜੇ ਤੱਕ ਡਿਸਕਸ਼ਨ ਨਹੀਂ ਹੋਈ, ਬਹਿਸ ਨਹੀਂ ਹੋਈ, ਕੋਈ ਫੈਸਲੇ ਬਾਰੇ ਵਿਚਾਰਿਆ ਨਹੀਂ ਗਿਆ, ਸੋ ਜਨਤਕ ਕਿੱਦਾਂ ਹੋ ਸਕਦਾ?
ਹੂੰ ਹੂੰ ਹੂੰ
ਸੋ ਤਦ ਤੱਕ ਤਾਂ ਮੈਨੂੰ ਉਮੀਦ ਹੈ ਕਿ ਜਨਤਕ ਨਹੀਂ ਹੋਏਗਾ ਇਹ ਮਾਮਲਾ, ਪਰ ਜਿਉਂ ਹੀ ਜਦੋਂ ਇਹ ਮਾਮਲਾ ਸਿੰਘ ਸਾਹਿਬਾਨ ਦੀ ਕਚਹਿਰੀ 'ਚ ਆਏਗਾ, ਉੱਥੇ ਵਿਚਾਰਿਆ ਜਾਏਗਾ, ਤਾਂ ਜ਼ਰੂਰ ਲਾਜ਼ਮੀ ਤੌਰ ਤੇ ਜਨਤਕ ਹੋਣਾ ਚਾਹੀਦਾ, ਕਿਉਂਕਿ ਜਦੋਂ ਇਸ ਮਾਮਲੇ ਤੇ ਕੋਈ ਫੈਸਲਾ ਆਏਗਾ ਤਾਂ ਸੁਖਬੀਰ ਸਿੰਘ ਬਾਦਲ ਨੇ ਆਪਣਾ ਕੀ ਪੱਖ ਰੱਖਿਆ, ਜਿਹੜੇ ਦੁਨੀਆ ਭਰ 'ਚ ਬੈਠੇ ਪੰਥ ਦੇ ਹਮਾਇਤੀ ਹੈ, ਹਮਦਰਦ ਹੈ, ਪੰਜਾਬੀ ਹੈ, ਉਹ ਜਾਣਨਾ ਤਾਂ ਚਾਹੁੰਦੇ ਆ ਨਾ ਕਿ ਸੁਖਬੀਰ ਸਿੰਘ ਬਾਦਲ ਨੇ ਆਪਣਾ ਕਿਹੜਾ ਪੱਖ ਰੱਖਿਆ।
ਹੂੰ
ਜਿੱਦਾਂ ਆਪਾਂ ਪਹਿਲਾਂ ਵੀ ਕਹਿੰਦੇ ਹੁੰਦੇ ਆ, ਕਿਉਂਕਿ ਆਪਾਂ ਦੁਨਿਆਵੀ ਅਦਾਲਤਾਂ ਦੀ ਗੱਲ ਕਰਦੇ ਹਾਂ, ਆਪਾਂ ਸੜਕਾਂ ਤੇ ਅਦਾਲਤਾਂ ਦੇ ਅੰਦਰ ਆਪਾਂ ਦੇਖਦੇ ਹਾਂ ਕਿ ਇਹਨਾਂ ਮੁੱਦਿਆਂ ਤੇ ਲੜਾਈ ਲੜੀ ਜਾ ਰਹੀ ਹੈ। ਬਹੁਤ ਸਾਰੇ ਮਾਮਲੇ ਜਿਨ੍ਹਾਂ 'ਚ ਕਿਧਰੇ ਵੀ ਕੋਈ ਨਿਆਂ ਤੇ ਇਨਸਾਫ ਨਹੀਂ ਮਿਲਿਆ।
ਜੀ
ਹੁਣ ਸਾਡਾ ਜਿਹੜਾ ਅਦਾਲਤ ਜਿਹੜੀ ਹੈਗੀ ਹੈ, ਜੇ ਆਪਾਂ ਕਹਿੰਦੇ ਹਾਂ ਕਿ ਅਕਾਲ ਤਖਤ ਅੱਗੇ ਮਾਮਲਾ ਪੇਸ਼ ਹੋਇਆ, ਸਿੰਘ ਸਾਹਿਬਾਨ ਅੱਗੇ ਮਾਮਲਾ ਪੇਸ਼ ਹੋਇਆ, ਤਾਂ ਪੰਥ ਦੀ ਸਭ ਤੋਂ ਵੱਡੀ ਜਿਹੜੀ ਅਦਾਲਤ ਆ ਇਹੀ ਹੈ। ਸੋ ਇਸ ਦੇ ਸਾਹਮਣੇ ਜ਼ਰੂਰ ਸਾਰੇ ਤਵੱਕੋਂ ਕਰਦੇ ਆ ਸੱਚ ਤੇ ਨਿਆਂ ਹੋਣਾ ਚਾਹੀਦਾ। ਇਹਦੇ ਨਾਲ ਵੱਖ-ਵੱਖ ਜਿਹੜੀਆਂ ਹਸਤੀਆਂ ਉਹ ਵੀ ਕੋਸ਼ਿਸ਼ ਕਰ ਰਹੀਆਂ ਸਿੰਘ ਸਾਹਿਬਾਨ ਨੂੰ ਆਪਣਾ ਪੱਖ ਦੱਸਣ ਦੀ। ਜਦੋਂ ਆਪਾਂ ਹੁਣ ਜ਼ਿਕਰ ਕਰ ਰਹੇ ਹਾਂ ਤਾਂ ਅੱਜ ਹੀ ਜਿਹੜੇ ਹੈਗੇ ਆ ਜਸਟਿਸ ਜ਼ੋਰਾ ਸਿੰਘ, ਜਿਨ੍ਹਾਂ ਨੇ ਕਮਿਸ਼ਨ ਦੇ ਤੌਰ ਤੇ ਇੱਕ ਰਿਪੋਰਟ ਵੀ ਦਿੱਤੀ ਸੀ, ਜਿਹੜੀ ਰਿਪੋਰਟ ਬੜੀ ਕੰਟਰੋਵਰਸੀ ਵੀ ਜਿਸ ਮਾਮਲੇ ਤੇ ਛਿੜੀ ਰਹੀ ਕਿ ਜੀ ਸਰਕਾਰ ਉਦੋਂ ਅਕਾਲੀ ਦਲ ਦੀ ਸੀ, ਉਹਨਾਂ ਨੇ ਰਿਪੋਰਟ ਨੂੰ ਪ੍ਰੋਪਰ ਤਰੀਕੇ ਨਾਲ ਨਹੀਂ ਲਿਆ ਤੇ ਨਾ ਹੀ ਉਹਦੇ ਤੇ ਕਾਰਵਾਈ ਹੋਈ ਹੈ।
ਹੂੰ
ਜਸਟਿਸ ਜ਼ੋਰਾ ਸਿੰਘ ਜਿਹੜੇ ਹੈਗੇ ਸਾਬਕਾ ਜੱਜ ਨੇ, ਉਹ ਵੀ ਜਿਹੜਾ ਹੈਗਾ ਆਪਣੀ ਰਿਪੋਰਟ ਦੇ ਬਾਰੇ ਚ ਸਿੰਘ ਸਾਹਿਬਾਨ ਨਾਲ ਮੁਲਾਕਾਤ ਕਰਕੇ ਉਹਨਾਂ ਪਹਿਲੂਆਂ ਬਾਰੇ ਰੋਸ਼ਨੀ ਪਾਉਣਗੇ ਕਿ ਆਹ ਮਾਮਲੇ ਵੀ ਵਿਚਾਰੇ ਜਾਣ ਦੀ ਲੋੜ ਹੈ। ਸੋ ਅਹਿਮ ਮੁੱਦਾ, ਇਹਨਾਂ ਮੁੱਦਿਆਂ ਤੇ ਆਏ ਦਿਨ ਕੋਈ ਨਾ ਕੋਈ ਨਵੀਂ ਤੰਦ, ਕੋਈ ਨਵਾਂ ਪਹਿਲੂ ਸਾਹਮਣੇ ਆਉਂਦਾ ਰਹਿੰਦਾ। ਜੀ ਨਵਦੀਪ।
ਜੀ। ਤੇ ਉਸ ਤੋਂ ਬਾਅਦ ਜੇ ਅਸੀਂ ਗੱਲ ਕੀਤੀ ਜਾਵੇ ਲੋਕ ਸਭਾ ਦੇ ਵਿੱਚ ਰਵਨੀਤ ਸਿੰਘ ਬਿੱਟੂ ਤੇ ਚਰਨਜੀਤ ਸਿੰਘ ਚੰਨੀ ਆਪਸ ਦੇ ਵਿੱਚ ਬਹੁਤ ਜ਼ਿਆਦਾ ਮਿਹਣੋ ਮਿਹਣੀ ਹੋਏ ਨੇ, ਜੋ ਕਿ ਬੇਹੱਦ ਚਰਚਾ ਦਾ ਵਿਸ਼ਾ ਬਣਿਆ ਹੋਇਆ। ਇਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਨਵਦੀਪ, ਬਹੁਤੀ ਗੱਲ ਤਾਂ ਮੈਂ ਕਹਾਂ ਕਿ ਸ਼ਰੀਕੇਬਾਜ਼ੀ ਵਾਲੀ ਗੱਲ ਆ। ਦੇਖੋ, ਰਵਨੀਤ ਬਿੱਟੂ ਦੀ ਆਪਾਂ ਗੱਲ ਕਰਦੇ ਹਾਂ, ਉਹ ਕੁਝ ਦਿਨ ਪਹਿਲਾਂ ਤੱਕ ਕਾਂਗਰਸ ਸੀ, ਫਿਰ ਉਹਨੇ ਪਾਰਲੀਮੈਂਟ ਦੇ ਤੌਰ ਤੇ ਸੀਟ ਲੜਨ ਦੀ ਜਿਹੜੀ ਕੋਸ਼ਿਸ਼ ਕੀਤੀ ਭਾਜਪਾ ਦੀ ਟਿਕਟ ਤੇ, ਤਾਂ ਲੁਧਿਆਣੇ ਦੇ ਲੋਕਾਂ ਨੇ ਉਹਨਾਂ ਨੂੰ ਹਰਾ ਦਿੱਤਾ।
ਹੂੰ ਹੂੰ
ਉਹਦੇ ਬਾਵਜੂਦ ਜਿਹੜਾ ਹੈਗਾ ਕੇਂਦਰ ਸਰਕਾਰ ਨੇ ਉਹਦੇ ਨਾਲ ਵਾਅਦਾ ਕੀਤਾ ਸੀ, ਫਿਰ ਉਹਨੂੰ ਕੈਬਨਿਟ 'ਚ ਰਾਜ ਮੰਤਰੀ ਬਣਾਤਾ।
ਜੀ ਹੂੰ
ਮੈਨੂੰ ਭਗਵੰਤ ਮਾਨ ਦੀ ਉਹ ਟਿੱਪਣੀ ਅਜੇ ਵੀ ਕਿਸੇ ਵੇਲੇ ਕਿਹਾ ਜਾਂਦਾ ਸੀ ਕਿ ਜਿੱਦਾਂ ਆਪਾਂ ਸੁਖਦੇਵ ਸਿੰਘ ਢੀਂਡਸਾ ਬਾਰੇ ਗੱਲ ਕਰਦੇ, ਜ਼ਿਕਰ ਕਰਦੇ ਹਾਂ, ਸੁਖਦੇਵ ਸਿੰਘ ਢੀਂਡਸਾ ਜਦੋਂ ਭਗਵੰਤ ਮਾਨ ਦੇ ਖਿਲਾਫ ਇਲੈਕਸ਼ਨ ਲੜਦੇ ਸੀ ਤਾਂ ਇੱਕ ਦੋ ਵਾਰੀ ਉਹ ਇਲੈਕਸ਼ਨ 'ਚ ਹਾਰ ਗਏ, ਤਾਂ ਭਗਵੰਤ ਮਾਨ ਨੇ ਟਿੱਪਣੀ ਕੀਤੀ ਸੀ ਕਿ ਮੈਂ ਤਾਂ ਹਰਾ ਦੇਣਾ ਢੀਂਡਸੇ ਨੂੰ, ਪਰ ਉਹਨਾਂ ਦੇ ਇਲਾਕੇ ਜਿਹੜੀ ਨਹਿਰ ਪੈਂਦੀ ਹੈ ਉਹ ਨਹਿਰ ਦਾ ਜ਼ਿਕਰ ਕਰਕੇ ਕਹਿੰਦੇ ਆ ਕਿ ਨਹਿਰ ਦਾ ਪੁਲ ਨਹੀਂ ਟੱਪਦੇ, ਪ੍ਰਕਾਸ਼ ਸਿੰਘ ਬਾਦਲ ਉਹਨੂੰ ਫੇਰ ਕੈਬਨਿਟ 'ਚ ਲੈ ਲੈਂਦੇ ਆ।
ਹੂੰ
ਸੋ ਕੇਂਦਰ ਨੇ ਜਿਹੜਾ ਹੈਗਾ ਬੇਸ਼ੱਕ ਪੰਜਾਬ ਨੇ, ਲੁਧਿਆਣੇ ਦੇ ਲੋਕਾਂ ਨੇ ਰਵਨੀਤ ਬਿੱਟੂ ਨੂੰ ਹਰਾਤਾ ਹੈ ਤੇ ਉਹਨਾਂ ਨੇ ਕੇਂਦਰ ਨੇ ਕੈਬਨਿਟ 'ਚ ਲੈ ਲਿਆ। ਹੁਣ ਰਵਨੀਤ ਬਿੱਟੂ ਕੇਂਦਰ ਦੀ ਕੈਬਨਿਟ 'ਚ ਹੈ। ਦੂਜੇ ਪਾਸੇ ਚਰਨ ਸਿੰਘ ਚੰਨੀ ਸਾਬਕਾ ਮੁੱਖ ਮੰਤਰੀ ਹੈ, ਪਾਰਲੀਮੈਂਟ ਮੈਂਬਰ ਆ, ਨਵੇਂ ਨਵੇਂ ਜਿੱਤ ਕੇ ਆਏ ਹੈ।
ਜੀ
ਉਹਨੇ ਜਦੋਂ ਰਵਨੀਤ ਬਿੱਟੂ ਬਾਰੇ ਤੰਜ਼ ਕਸੇ, ਉਹਦੇ ਤੇ ਕਮੈਂਟਸ ਕੀਤੇ, ਤਾਂ ਸੁਭਾਵਿਕ ਹੈ ਕਿ ਰਵਨੀਤ ਬਿੱਟੂ ਹੁਣ ਕਹਿੰਦਾ ਕਿ ਮੈਂ ਤਾਂ ਕੈਬਨਿਟ ਮੰਤਰੀ ਹਾਂ ਤੇ ਫਿਰ ਨਾਲੇ ਭਾਜਪਾ ਨੇ ਬਗੈਰ ਜਿੱਤ ਦੇ ਕੈਬਨਿਟ ਮੰਤਰੀ ਬਣਾਇਆ ਹੋਵੇ।
ਹੂੰ
ਸੋ ਰਵਨੀਤ ਬਿੱਟੂ ਵੀ ਪੂਰੀ ਤਾਕਤ ਦੇ ਨਾਲ ਮੈਦਾਨ 'ਚ ਆ ਗਏ। ਦੂਜੇ ਪਾਸੇ ਜਿਹੜਾ ਚਰਨਜੀਤ ਸਿੰਘ ਚੰਨੀ ਹੈ, ਬੜਾ ਹੰਢਿਆ ਵਾ ਰਾਜਸੀ ਆਗੂ ਆ, ਉਹਨੇ ਜੋ ਗੱਲ ਕਹਿਣੀ ਸੀ ਉਹ ਕਹਿ ਦਿੱਤੀ।
ਕਾਫੀ ਤਕੜਾ ਹੰਗਾਮਾ ਹੋਇਆ। ਜਿੱਥੇ ਤੱਕ ਸਵਾਲ ਹੈ, ਕਈ ਇਹੋ ਜਿਹੇ ਇਸ਼ੂ ਵੀ ਆਏ, ਜਿੱਦਾਂ ਭਾਈ ਅੰਮ੍ਰਿਤਪਾਲ ਦਾ ਮਾਮਲਾ ਵੀ ਆਇਆ। ਇਹ ਵੀ ਕਿਹਾ ਗਿਆ ਜਿਹੜਾ ਹੈਗਾ ਚਰਨਜੀਤ ਸਿੰਘ ਚੰਨੀ ਵੱਲੋਂ ਕਿ ਅਣ ਐਲਾਨੀ ਇੱਕ ਤਰ੍ਹਾਂ ਦੀ ਐਮਰਜੈਂਸੀ ਹੈ। ਭਾਜਪਾ ਦੇ ਮੁੱਦਿਆਂ ਤੇ ਵੀ ਉਹਨੇ ਕਾਫੀ ਗੱਲਾਂ ਕੀਤੀਆਂ, ਰਵਨੀਤ ਬਿੱਟੂ ਨੇ ਵੀ ਉਹਦਾ ਜਵਾਬ ਦਿੱਤਾ। ਇੱਕ ਦੋ ਵਾਰ ਤਾਂ ਅਜਿਹੇ ਮੌਕੇ ਵੀ ਆਏ, ਸਦਨ 'ਚ ਕਾਫੀ ਤਣਾਅ ਵਾਲੀ ਸਥਿਤੀ ਪੈਦਾ ਹੋ ਗਈ। ਹੁਣ ਵੱਡਾ ਇੱਕ ਮਾਮਲਾ ਨਵਦੀਪ, ਆਪਾਂ ਦਰਸ਼ਕਾਂ ਦੇ ਧਿਆਨ 'ਚ ਇਹ ਵੀ ਲੈਣਾ ਚਾਹੁੰਦੇ ਹਾਂ ਕਿ ਭਾਈ ਅੰਮ੍ਰਿਤਪਾਲ ਦੇ ਮਾਮਲੇ 'ਚ ਜੋ ਚਰਨਜੀਤ ਸਿੰਘ ਚੰਨੀ ਨੇ ਬਿਆਨ ਦਿੱਤਾ ਪਾਰਲੀਮੈਂਟ ਦੇ ਅੰਦਰ ਕਿ ਜੀ ਉਹਦੇ ਨਾਲ ਜ਼ਿਆਦਤੀ ਹੋ ਰਹੀ ਹੈ, ਕਿਉਂ ਐਨ ਐਸ ਏ ਲਗਾਇਆ, ਉਹਨੂੰ ਪਾਰਲੀਮੈਂਟ 'ਚ ਆਉਣ ਦੀ ਇਜਾਜ਼ਤ ਹੋਣੀ ਚਾਹੀਦੀ ਹੈ। ਇਹ ਮਾਮਲਾ ਕਾਫੀ ਰਾਜਸੀ ਤੂਲ ਫੜ ਗਿਆ। ਭਾਜਪਾ ਵਾਲੇ ਕਹਿੰਦੇ ਕਿ ਜੀ ਕਾਂਗਰਸ ਹੁਣ ਇਹਦੇ ਤੇ ਜਵਾਬ ਦੇਵੇ ਕਿ ਕੀ ਕਾਂਗਰਸ ਸਹਿਮਤ ਹੈ ਕਿ ਭਾਈ ਅੰਮ੍ਰਿਤਪਾਲ ਬਾਹਰ ਆਉਣਾ ਚਾਹੀਦਾ।
ਹੂੰ ਹੂੰ
ਭਾਜਪਾ ਚੰਗੀ ਤਰ੍ਹਾਂ ਜਾਣਦੀ ਹੈ ਕਿ ਇਸ ਮੁੱਲੇ ਇਸ ਮੁੱਦੇ ਦਾ ਕਿਵੇਂ ਮੁੱਲ ਵਟਿਆ ਜਾ ਸਕਦਾ।
ਹੂੰ
ਸੋ ਦੂਜੇ ਪਾਸੇ ਜਾਣਦੇ ਕਾਂਗਰਸ ਵਾਲੇ ਵੀ ਸੀ ਸਾਡੇ ਨਾਲ ਕੀ ਹੋਣ ਵਾਲੀ ਹੈ। ਚੰਨੀ ਨੇ ਤਾਂ ਜੋ ਕਿਹਾ ਸੋ ਕਿਹਾ, ਤਾਂ ਪੈਂਦੇ ਹੀ ਸੱਟੇ ਜਿਹੜੇ ਭਾਜਪਾ ਦੇ ਆਗੂ ਸੀ, ਜੈ ਰਾਮ ਹੈ, ਦੂਜੇ ਆਗੂ ਹੈ, ਉਹਨਾਂ ਨੇ ਕਹਿਤਾ ਕਿ ਜਨਾਬ ਸਾਡਾ ਇਸ ਮੁੱਦੇ ਨਾਲ ਕੋਈ ਲੈਣਾ ਦੇਣਾ ਨਹੀਂ, ਇਹ ਨਿੱਜੀ ਤੌਰ ਤੇ ਵਿਚਾਰ ਹੈਗੇ ਚੰਨੀ ਦੇ। ਸੋ ਕਾਂਗਰਸ ਨੇ ਪੱਲਾ ਝਾੜ ਲਿਆ ਇਸ ਮਾਮਲੇ ਨਾਲੋਂ। ਜੇ ਆਪਾਂ ਪੰਜਾਬ ਦੀ ਗੱਲ ਕਰੀਏ, ਸੁਰਿੰਦਰ ਰੰਧਾਵਾ ਉਹ ਵੀ ਪਾਰਲੀਮੈਂਟ ਮੈਂਬਰ ਹੈ, ਜਿੱਤ ਕੇ ਗਏ ਆ। ਉਹਨਾਂ ਨੇ ਵੀ ਪੁੱਛਿਆ ਪੱਤਰਕਾਰਾਂ ਨੇ ਕਿ ਤੁਹਾਡੀ ਕੀ ਰਾਏ ਹੈ ਜੋ ਚਰਨ ਸਿੰਘ ਚੰਨੀ ਨੇ ਕਿਹਾ। ਉਹਨਾਂ ਨੇ ਵੀ ਕਿਹਾ ਵੀ ਇਹ ਨਿੱਜੀ ਰਾਏ ਹੈ। ਪੰਜਾਬ ਕਾਂਗਰਸ ਦੇ ਪ੍ਰਧਾਨ ਆ ਰਾਜਾ ਵੜਿੰਗ, ਉਹਨਾਂ ਨੂੰ ਵੀ ਪੁੱਛਿਆ ਗਿਆ, ਉਹਨਾਂ ਨੇ ਵੀ ਇਹੋ ਗੱਲ ਕਹੀ ਕਿ ਦੇਖੋ ਜੀ ਕਾਨੂੰਨੀ ਤੌਰ ਤੇ ਤਾਂ ਜੋ ਉਹਦਾ ਸੰਵਿਧਾਨ ਮੁਤਾਬਕ ਜੇਲ੍ਹ ਦੇ ਅੰਦਰ ਸਹੂਲਤਾਂ ਮਿਲਣੀਆਂ ਚਾਹੀਦੀਆਂ, ਉਹਦੇ ਤਾਂ ਮੈਂ ਹੱਕ 'ਚ ਹਾਂ, ਪਰ ਜੇ ਕਿਸੇ ਦੇ ਉੱਤੇ ਕੋਈ ਗੁਨਾਹ ਹੈ ਜਾਂ ਦੋਸ਼ ਸਾਬਤ ਹੁੰਦੇ ਲੱਗੇ ਆ ਤਾਂ ਉਹ ਤਾਂ ਫਿਰ ਅਦਾਲਤਾਂ ਹੀ ਫੈਸਲਾ ਕਰਨੀਆਂ, ਉਹਦੇ ਬਾਰੇ ਮੈਂ ਕੁਝ ਨਹੀਂ ਕਹਿੰਦਾ। ਸੋ ਚੰਗੀ ਕੰਟਰੋਵਰਸੀ ਇਸ ਮਾਮਲੇ ਤੇ ਛਿੜ ਗਈ ਹੈ।
ਹੂੰ
ਚੰਨੀ ਤੇ ਆਪਾਂ ਜਿੱਦਾਂ ਕਹਿ ਰਹੇ ਹਾਂ ਬਿੱਟੂ ਦੋਨੇ ਆਹਮਣੋ ਸਾਹਮਣੇ ਹੋਏ ਹੋਏ ਆ, ਪਰ ਭਾਜਪਾ ਵੀ ਪੂਰੀ ਤਰ੍ਹਾਂ ਮੈਦਾਨ 'ਚ ਕੁੱਤੀ ਵੀ ਹੈ। ਇਹ ਜ਼ਰੂਰ ਹੈ ਭਾਜਪਾ ਜ਼ਰੂਰ ਮੈਦਾਨ 'ਚ ਆਈ ਹੈ, ਪਰ ਕਾਂਗਰਸ ਜਿਹੜੀ ਹੈਗੀ ਆ ਉਹਨੇ ਕਾਫੀ ਸੁਰੱਖਿਅਤ ਗੇਮ ਖੇਡੀ ਆਪਣੇ ਆਪ ਨੂੰ ਉਸ ਬਿਆਨ ਤੋਂ, ਚੰਨੀ ਦੇ ਬਿਆਨ ਤੋਂ ਲਾਂਭੇ ਕਰ ਲਿਆ ਕਿ ਸਾਡਾ ਕੋਈ ਲੈਣਾ ਦੇਣਾ ਨਹੀਂ ਭਾਈ ਅੰਮ੍ਰਿਤਪਾਲ ਬਾਰੇ ਜੋ ਚੰਨੀ ਨੇ ਬਿਆਨ ਦਿੱਤਾ। ਅਜਿਹੀ ਸਥਿਤੀ ਜਿਹੜੀ ਕਿ ਲੱਗਦਾ ਕਿ ਹੁਣ ਮਾਮਲਾ ਥੋੜ੍ਹਾ ਠੰਡਾ ਪੈ ਜਾਏਗਾ ਕਿਉਂਕਿ ਕਾਂਗਰਸ ਨੇ ਪੱਲਾ ਝਾੜ ਲਿਆ। ਰਹੀ ਗੱਲ ਚਰਨਜੀਤ ਸਿੰਘ ਚੰਨੀ ਦੀ, ਉਹਦਾ ਇੱਕ ਨਿੱਜੀ ਬਿਆਨ ਹੈ, ਇਸ ਮਾਮਲੇ ਤੇ ਹੋਰ ਕੋਈ ਤੂਲ, ਕਿਉਂਕਿ ਇੱਕ ਇਹ ਵੀ ਮਾਮਲਾ ਆਉਂਦਾ ਹੈ ਕਿ ਲੋਕਾਂ ਦੇ ਮੁੱਦਿਆਂ ਤੇ ਲੜਨ ਦੀ ਬਜਾਏ ਅਗਰ ਸਾਡੇ ਆਗੂ ਚਾਹੇ ਪਾਰਲੀਮੈਂਟ ਮੈਂਬਰ ਹੋਣ, ਵਿਧਾਇਕ ਹੋਣ, ਨਿੱਜੀ ਤੂੰ ਤਬਾਜੀ ਤੇ ਤੂੰ ਤੂੰ ਮੈਂ ਮੈਂ ਤੇ ਜੇ ਤਾਂ ਬਿੱਟੂ ਤੇ ਚੰਨੀ ਪੰਜਾਬ ਦੇ ਮੁੱਦੇ ਤੇ ਲੜਦੇ, ਜਾਂ ਬਿੱਟੂ ਵੀ ਕਹਿੰਦਾ ਕਿ ਅਸੀਂ ਪੰਜਾਬ ਨੂੰ ਬਹੁਤ ਕੁਝ ਦੇਣਾ ਚਾਹੁੰਦੇ ਹਾਂ, ਕਿਉਂ ਬਦਨਾਮ ਕਰਦੇ ਹੋ ਕੇਂਦਰ ਨੂੰ, ਮੈਂ ਪੰਜਾਬ ਲਈ ਲੈ ਕੇ ਦਿਆਂਗਾ।
ਹੂੰ
ਅਗਰ ਤਾਂ ਇਹ ਲਲਕਾਰ ਬਿੱਟੂ ਮਾਰਦਾ ਪਾਰਲੀਮੈਂਟ ਚੋਂ ਤਾਂ ਪੰਜਾਬੀ ਵੀ ਉਸ ਦੀ ਬੱਲੇ ਬੱਲੇ ਕਰਦੇ। ਤੇ ਜੇ ਹੁਣ ਚੰਨੀ ਨੂੰ ਜਿਹੜਾ ਬੁਰਾ ਭਲਾ ਕਹਿਣ ਦੇ ਲਈ ਤੂੰ ਤੂੰ ਮੈਂ ਮੈਂ ਤੇ ਚੰਨੀ ਉਹਨੂੰ ਬੁਰਾ ਭਲਾ ਕਹਿਣ ਲਈ ਤੂੰ ਤੂੰ ਮੈਂ ਮੈਂ ਕਰੀ ਜਾਵੇ, ਤਾਂ ਪੰਜਾਬੀਆਂ ਨੇ ਉਹਦੇ 'ਚ ਕੀ ਲੈਣਾ ਦੇਣਾ। ਦੋਨਾਂ ਆਗੂਆਂ ਦੀ ਨਿੱਜੀ, ਜਿੱਦਾਂ ਮੈਂ ਕਿਹਾ, ਸ਼ਰੀਕੇਬਾਜ਼ੀ ਵਾਲਾ ਮਾਮਲਾ ਹੈ। ਅਸੀਂ ਤਾਂ ਇਹ ਦੇਖਦੇ ਹਾਂ ਕਿ ਪੰਜਾਬ ਲਈ ਕੌਣ ਬੋਲੇਗਾ, ਉਹਦੀ ਜ਼ਰੂਰ ਬੱਲੇ ਬੱਲੇ ਹੋਏਗੀ।
ਜੀ ਬਿਲਕੁਲ। ਇਸ ਦੇ ਨਾਲ ਹੀ ਸਾਡੇ ਕੋਲ ਸਮਾਂ ਸਿਰਫ ਤੇ ਸਿਰਫ ਇੱਕ ਤੋਂ ਡੇਢ ਮਿੰਟ ਦਾ ਬਾਕੀ ਬਚਿਆ, ਪਰ ਇਸੇ ਦੇ ਦੌਰਾਨ ਆਪਾਂ ਗੱਲ ਜ਼ਰੂਰ ਕਰਨੀ ਹੈ ਕਿ ਰਾਜਾਂ ਨੂੰ ਖਣਨ ਤੇ ਟੈਕਸ ਲਾਉਣ ਦਾ ਵਿਧਾਨਿਕ ਹੱਕ ਹੈ, ਇਹ ਗੱਲ ਕਿਹਾ ਹੈ ਸੁਪਰੀਮ ਕੋਰਟ ਨੇ। ਉਹ ਕਹਿੰਦੇ ਨੇ ਕਿ ਉਹ ਆਪੋ ਆਪਣੇ ਹਿਸਾਬ ਦੇ ਨਾਲ ਜਿਹੜੇ ਰਾਜ ਨੇ ਉਹ ਰਾਇਲਟੀ ਟੈਕਸ ਨੇ ਜਿਹੜੇ ਉਹ ਲਾ ਸਕਦੇ ਨੇ। ਇਸ ਬਾਰੇ ਤੁਸੀਂ ਕੀ ਕਹੋਗੇ?
ਜੀ ਦੀ ਬੜਾ ਅਹਿਮ ਪਹਿਲੂ ਹੈ। ਜੇ ਆਪਾਂ ਪੰਜਾਬ ਦੇ ਐਂਗਲ ਤੋਂ ਵੀ ਗੱਲ ਕਰੀਏ, ਆਪਾਂ ਪਹਿਲਾਂ ਵੀ ਇਹਨਾਂ ਮੁੱਦਿਆਂ ਤੇ ਚਰਚਾ ਕਰਦੇ ਰਹਿੰਦੇ ਹਾਂ। ਦੇਖੋ, ਹਰ ਸੂਬੇ ਦੇ ਕੋਲੇ ਆਪਣੇ ਆਪਣੇ ਧਰਤੀ ਹੇਠਾਂ ਖਣਿਜ ਪਦਾਰਥ ਹੈ। ਇਹਦੇ 'ਚ ਗੱਲ ਹੈ ਝਾਰਖੰਡ ਦੀ, ਗੱਲ ਹੈ ਉੜੀਸਾ ਦੀ। ਸੁਪਰੀਮ ਕੋਰਟ ਨੇ ਸਪਸ਼ਟ ਤੌਰ ਤੇ ਗੱਲ ਕਹੀ ਹੈ ਕਿ ਜਿਹੜੇ ਰਾਜਾਂ ਦੇ ਆਪਣੇ ਖਣਿਜ ਹੈਗੀਆਂ, ਧਰਤੀ ਹੇਠਲੇ ਪਦਾਰਥ ਹੈਗੇ ਆ, ਚਾਹੇ ਲੋਹਾ ਹੈ, ਕੋਇਲਾ ਜਾਂ ਦੂਜੇ ਜਿਹੜੇ ਖਣਿਜ ਹੈਗੇ ਆ, ਝਾਰਖੰਡ ਤੇ ਉੜੀਸਾ ਨੇ ਇੱਕ ਮਾਮਲੇ 'ਚ ਸੁਪਰੀਮ ਕੋਰਟ ਦਾ ਬੂਹਾ ਖੜਕਾਇਆ ਕਿ ਸਾਡਾ ਇਹਨਾਂ ਮਾਮਲਿਆਂ ਲੈ ਕੇ ਜਿਹੜਾ ਪੁਰਾਣਾ ਅਦਾਇਗਾ ਕਰੋੜਾਂ ਕਰੋੜਾਂ ਰੁਪਏ ਕੇਂਦਰ ਰੱਖੀ ਬੈਠਾ ਹੈ, ਉਹਦੀ ਅਦਾਇਗੀ ਨਹੀਂ ਕਰ ਰਿਹਾ। ਸੁਪਰੀਮ ਕੋਰਟ ਨੇ ਕੇਂਦਰ ਨੂੰ ਕਾਫੀ ਸਖਤ ਟਿੱਪਣੀ ਕਰਦਿਆਂ ਹੋਏ ਕਹੀ ਹੈ ਗੱਲ ਕਿ ਸੂਬਿਆਂ ਦਾ ਪੂਰਾ ਅਧਿਕਾਰ ਹੈ ਆਪਣੇ ਖਣਿਜਾਂ ਦੇ ਉੱਤੇ ਜਿਹੜਾ ਹੈਗਾ ਟੈਕਸ ਲਾਉਣ ਦਾ। ਕੇਂਦਰ ਇਹਦੇ ਤੇ ਕੋਈ ਅਧਿਕਾਰ ਨਹੀਂ ਰੱਖਦਾ ਉਹਨਾਂ ਦੀ ਰੋਕ ਲਾਉਣ ਦੀ, ਤੇ ਨਾ ਹੀ ਕੇਂਦਰ ਉਹਦੇ ਤੇ ਕੋਈ ਟੈਕਸ ਲੱਗ ਸਕਦਾ ਹੈ। ਸੂਬਿਆਂ ਦੀ ਆਪਣੀ ਧਰਤੀ ਦਾ ਮਾਮਲਾ ਹੈ, ਇਸ ਕਰਕੇ ਉਹ ਟੈਕਸ ਲਗਾ ਸਕਦੇ ਆ।
ਹੂੰ
ਹਾਲਾਂਕਿ ਜਿਹੜਾ ਹੈਗਾ ਕੇਂਦਰ ਦਾ ਜਿਹੜਾ ਉੱਥੇ ਵਕੀਲ ਪੇਸ਼ ਹੋਏ ਸੀਨੀਅਰ ਐਡਵੋਕੇਟ, ਉਹਨਾਂ ਨੇ ਕਾਫੀ ਕੋਸ਼ਿਸ਼ ਕੀਤੀ ਕਿ ਜਿਹੜੀ ਮੌਜੂਦਾ ਤਰੀਕ ਹੈ ਉਹਦੇ ਤੋਂ ਮਾਮਲਾ ਤੈਅ ਕੀਤਾ ਜਾਏ, ਪਰ ਅਦਾਲਤ ਨੇ ਇਹ ਗੱਲ ਮੰਨੀ ਨਹੀਂ। ਉਹਨਾਂ ਨੇ ਕਿਹਾ ਕਿ ਨਹੀਂ, ਸਾਰਿਆਂ ਤਰ੍ਹਾਂ ਦਾ ਅਸੀਂ ਪੱਖ ਸੁਣਾਂਗੇ। ਹੁਣ ਹੋਰ ਕੋਈ ਦਿਨਾਂ ਤੱਕ ਨਵੀਂ ਤਰੀਕ ਜਿਹੜੀ ਹੈਗੀ ਤੈਅ ਹੋਈ ਹੈ, ਉਹਦੇ ਤੇ ਅੰਤਮ ਫੈਸਲਾ ਤਾਂ ਹੋਏਗਾ। ਪਰ ਇੱਕ ਵੱਡੀ ਗੱਲ ਰਾਹਤ ਵਾਲੀ ਸੂਬਿਆਂ ਲਈ ਹੈ ਕਿ ਕੇਂਦਰ ਨੂੰ ਝਟਕਾ ਲੱਗਿਆ, ਸੂਬਿਆਂ ਦੇ ਆਪਣੇ ਅਧਿਕਾਰ ਖੇਤਰ ਦਾ ਜਿਹੜਾ ਮਾਮਲਾ ਕੇਂਦਰ ਨੂੰ ਪੂਰਾ ਅਧਿਕਾਰ ਹੈ। ਇਹ ਗੱਲ ਮੈਂ ਜ਼ਰੂਰ ਨਵਦੀਪ ਕਹਿਣੀ ਚਾਹਾਂਗਾ, ਪੰਜਾਬ ਕੋਲੇ ਦੇਖੋ ਕੋਇਲੇ ਦੀ ਗੱਲ ਕਰ ਲਈ, ਲੋਹੇ ਦੀ ਗੱਲ ਕਰ ਲਈ, ਅਜਿਹੇ ਖਣਿਜ ਤਾਂ ਧਰਤੀ ਦੇ ਹੇਠ ਨਹੀਂ ਹੈਗੇ, ਪਰ ਪੰਜਾਬ ਕੋਲੇ ਪਾਣੀ ਪੰਜ ਦਰਿਆਵਾਂ ਦੀ ਜਦੋਂ ਆਪਾਂ ਗੱਲ ਕਰਦੇ ਹਾਂ, ਸਾਡਾ ਪਾਣੀ ਰਾਜਸਥਾਨ ਇਸਤੇਮਾਲ ਕਰਦਾ, ਸਾਡਾ ਪਾਣੀ ਦਿੱਲੀ ਇਸਤੇਮਾਲ ਕਰਦਾ, ਸਾਡਾ ਪਾਣੀ ਹਰਿਆਣਾ ਇਸਤੇਮਾਲ ਕਰਦਾ।
ਜੀ।
ਤਾਂ ਪੰਜਾਬ ਵੀ ਚਾਹੁੰਦਾ ਕਿ ਸਾਨੂੰ ਵੀ ਉਹਦੀ ਰਾਇਲਟੀ ਜਾਂ ਟੈਕਸ ਮਿਲਣਾ ਚਾਹੀਦਾ। ਜੇ ਲੋਹੇ ਤੇ ਕੋਇਲੇ ਦਾ ਜਿਹੜਾ ਕਿਸੇ ਸੂਬਿਆਂ ਨੂੰ ਅਧਿਕਾਰ ਹੈ ਟੈਕਸ ਲਾਉਣ ਦਾ ਤੇ ਉਹਦੇ ਤੇ ਟੈਕਸ ਇਕੱਠੇ ਕਰਨ ਦਾ, ਤਾਂ ਪੰਜਾਬ ਕੋਲੇ ਵੀ ਅਧਿਕਾਰ ਹੋਣਾ ਚਾਹੀਦਾ ਕਿ ਪੰਜਾਬ ਵੀ ਆਪਣੇ ਪਾਣੀਆਂ ਦੇ ਉੱਤੇ ਰਾਇਲਟੀ ਜਾਂ ਟੈਕਸ ਦੂਜੇ ਸੂਬਿਆਂ ਤੋਂ ਲੈ ਸਕਦਾ, ਕਿਉਂਕਿ ਸਾਡੇ ਕੋਲੇ ਤਾਂ ਹੈ ਹੀ ਪੰਜ ਦਰਿਆ।
ਹੂੰ
ਜਿੱਦਾਂ ਅਕਸਰ ਅਸੀਂ ਕਹਿੰਦੇ ਹਾਂ, ਜੇ ਪੰਜ ਦਰਿਆ ਕੱਲ੍ਹ ਨੂੰ ਹੁਣ ਆਪਾਂ ਜਿੱਦਾਂ ਬਰਸਾਤ ਦਾ ਮੌਸਮ ਹੈ, ਸਤਲੁਜ ਦੂਜੇ ਦਰਿਆਵਾਂ 'ਚ ਹੜ੍ਹ ਆਉਣਗੇ ਤਾਂ ਨੁਕਸਾਨ ਤਾਂ ਪੰਜਾਬੀਆਂ ਦਾ ਹੋਏਗਾ, ਭਰਪਾਈ ਵੀ ਪੰਜਾਬ ਹੀ ਕਰੇਗਾ, ਦੂਜੇ ਸੂਬਿਆਂ ਦਾ ਤਾਂ ਕੋਈ ਲੈਣਾ ਦੇਣਾ ਨਹੀਂ।
ਹੂੰ ਜੀ
ਸੋ ਵੱਡਾ ਮਾਮਲਾ, ਉਮੀਦ ਕਰਦੇ ਹਾਂ ਕਿ ਕੱਲ੍ਹ ਨੂੰ ਪੰਜਾਬ ਦੇ ਪਾਣੀਆਂ ਦਾ ਮੁੱਦਾ ਵੀ ਇਸ ਮਾਮਲੇ ਨਾਲ ਜੁੜ ਸਕਦਾ, ਨਿਰਭਰ ਕਰਦਾ ਕਿ ਪੰਜਾਬ ਸਰਕਾਰ ਇਸ ਮਾਮਲੇ ਤੇ ਕੀ ਸਟੈਂਡ ਲੈਂਦੀ ਹੈ।
ਜੀ ਬਿਲਕੁਲ ਜੀ, ਤੁਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ, ਬਹੁਤ ਵਧੀਆ ਸਲੀਕੇ ਦੇ ਨਾਲ ਤੁਸੀਂ ਸਾਰੇ ਹੀ ਸਵਾਲਾਂ ਦੇ ਜਵਾਬ ਦਿੱਤੇ। ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਇਸ ਪ੍ਰੋਗਰਾਮ ਨੂੰ ਵੇਖਦੇ ਹੋ, ਉਸ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਂਦਾ। ਤੁਹਾਡੇ ਬਹੁਤ ਸਾਰੇ ਕਮੈਂਟ ਫੇਸਬੁੱਕ ਦੇ ਜ਼ਰੀਏ ਸਾਨੂੰ ਮਿਲਦੇ ਨੇ, ਕੋਸ਼ਿਸ਼ ਕਰਦੇ ਹੁੰਦੇ ਹਾਂ ਕਿ ਉਹਨਾਂ ਦੇ ਜਵਾਬ ਸਮਾਂ ਰਹਿੰਦਿਆਂ ਜ਼ਰੂਰ ਦਿੱਤੇ ਜਾਣ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ ਜੀ, ਮਿਲਾਂਗੇ ਆਪਾਂ ਕੱਲ੍ਹ ਕੁਝ ਹੋਰ ਨਵੇਂ ਮਸਲਿਆਂ ਦੇ ਨਾਲ। ਤਦ ਤੱਕ ਦੇ ਲਈ ਸਾਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।